ਮੈਂ ਕੱਖ ਕੁੱਖ ਤਾਂ ਕੁਝ ਨਹੀਂ ਦਿਖਦਾ ਇਹਨੂੰ।
ਹਾਂ
ਓ ਦੇਖ ਤਾਂ।
ਮਾਰਦਾ ਬਾਹੇ। ਹਲੇ ਤਾਂ ਇਹ ਨੇੜੇ ਆ ਨਾ, ਉਹ ਉੱਪਰ ਰੱਖਿਆ ਵਾ।
ਹੋਰ।
ਜੇ ਕਿਤੇ ਖੁੱਲਾ ਹੋਵੇ ਹੈ।
ਬਹੁਤ ਬਚਾ ਕੇ ਚਲਾਉਣਾ ਪੈਂਦਾ ਬਾਈ, ਬਹੁਤ ਬਚਾ ਕੇ ਚਲਾਉਣਾ ਪੈਂਦਾ। ਇਹ ਪੂਰਾ ਹੀ ਦੂਆ ਇਹ ਹੈਗੇ ਲੱਗਦਾ ਐ ਨਾ।
ਹਾਂ,
ਗਡਾਈ ਤਾਂ ਨਵੇਂ ਗੰਨੇ ਵਰਗੀ ਕਰਤੀ ਵੀ ਨਵਾਂ ਬੀਜਿਆ ਇਹ। ਗੰਨਾ ਦੂਰ ਹੋਵੇ ਬਸ ਥੋੜਾ ਜਿਹਾ। ਆ ਦੇਖ ਇੱਧਰ ਨੂੰ ਸਾਰਾ, ਆ ਦੇਖ, ਆ ਦਿਖਾ ਹੁਣ ਇੱਧਰ ਤੇ। ਦੇਖਿਆ ਵਧੀਆ ਗੁੱਡਿਆ ਹੋਇਆ, ਹੁਣ ਇਹਦੇ ਉੱਪਰ ਦੱਸ ਕਿਆ ਗਡਾਈ ਕਰੂਗਾ। ਚੀਜ਼ ਬਹੁਤ ਵਧੀਆ ਇਹ,
ਚੀਜ਼ ਕਾਮਯਾਬ ਆ।
ਚੀਜ਼ ਬਹੁਤ ਵਧੀਆ ਬਾਈ। ਤੇ ਬਾਕੀ ਹੁਣ ਗਾਹਾਂ ਨੂੰ ਬਾਈ ਆਪਾਂ ਗੰਨਾ ਦੂਰ ਬੀਜਣਾ ਪਹਿਲਾਂ ਇਹਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਭਾਈ ਤੁਹਾਡਾ ਬਲੌਗ 'ਚ। ਤੇ ਕੱਲ ਆਪਾਂ ਜਿਹੜਾ ਲੈ ਕੇ ਆਏ ਤੇ ਹਥਿਆਰ, ਉਹਦੇ ਬਾਈ ਗਡਾਈ ਕਰਤੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਹਾਂ ਠੀਕ ਆ।
ਬਾਕੀ ਬਾਈ ਗੁੱਡਣ ਲੱਗੇ ਹੋਏ ਆਪਾਂ। ਪ੍ਰੋਡਕਟ ਬਾਈ ਵਧੀਆ ਇਹ ਐਗਰੀ ਜ਼ੋਨ ਵਾਲਿਆਂ ਦਾ ਬਾਈ, ਵੀ ਚੀਜ਼ ਬਹੁਤ ਸੋਹਣੀ ਆ ਬਾਈ ਉਹਨਾਂ ਨੇ ਬਣਾਈ।
ਨਾ ਚੀਜ਼ ਵਧੀਆ, ਆਹ ਦੇਖੋ ਬਾਈ ਗਡਾਈ ਕਰੀ ਵੀ ਤੁਹਾਨੂੰ ਸਮਾਂ ਸਾਨੂੰ ਲਾ ਲੈ ਦੇਖ
ਆ ਬਾਈ ਗਡਾਈ ਦੇਖੋ ਕਿਆ ਸੋਹਣੀ ਕਰੀ ਵੀ। ਬਸ ਥੋੜਾ ਜਿਹਾ ਸਾਡਾ ਗੰਨਾ ਨੇੜੇ ਆ, ਨਹੀਂ ਤਾਂ ਨਜ਼ਾਰਾ ਵੱਧਦਾ ਦਾ ਹੋਰ ਹੀ ਨੇ।
ਥੋੜਾ ਜਿਹਾ। ਹਾਂ ਉਹ ਪਤਾ ਗੱਲ ਕਿਆ, ਹੁਣ ਜਿਹਨੇ ਤਾਂ ਇਹਦਾ ਗਡਾਈ ਕਰਨੀ ਆ, ਉਹ ਹਿਸਾਬ ਨਾਲ ਕੰਨ ਲਾਉਂਦਾ ਬੰਦਾ।
ਹਾਂ, ਇਹਦੇ ਹਿਸਾਬ ਨਾਲ ਗੰਨਾ ਲੱਗਣਾ ਬਾਈ। ਆਪਾਂ ਨੇ ਬਾਈ ਗੰਨਾ ਲਾਇਆ ਵੇ ਇਹ 2 ਫੁੱਟ ਪਰ।
ਅਸੀਂ ਲੈ ਬਸ ਦੂਏ ਹਿਸਾਬ ਨਾਲ, ਤਰਫਾਲੀ ਦੇ ਹਿਸਾਬ ਨਾਲ ਆਪਣੀ ਨਾਲ।
ਹਾਂ, ਇਹ ਤੁਹਾਡਾ ਮੰਨ ਕੇ ਚੱਲੋ ਵੀ 24 ਇੰਚ ਪਰ ਗੰਨਾ ਆਪਣਾ ਇਹ, ਠੀਕ ਆ।
24 ਪਰ ਆ, 22 24 ਪਰ ਮੇਰਾ ਹੈਗਾ 22 ਪਰ।
ਇਹ ਨਾ ਕਿਤੇ ਕਿਤੇ ਫੋੜ ਵੱਢਦਾ ਏ ਮਾੜੀ ਮਾੜੀ, ਠੀਕ ਆ।
ਹਾਂ
ਜੇ ਕਿਤੇ ਗੰਨਾ ਇਹ 28 30 ਪਰ ਲੱਗਿਆ ਪਾ ਹੁੰਦਾ ਨਾ, ਫੇਰ ਤਾਂ ਬਾਈ ਗਡਾਈ ਦੇ ਵਰਗੀ ਹੈ ਨਹੀਂ ਕਿਸੇ ਚੀਜ਼ ਦੀ।
ਬੜਾ ਘੈਂਟ ਦਾ।
ਉਹ ਪਰਾਂ ਵਾਲਾ ਇਹਦੇ ਚ ਕੱਖ ਬਹੁਤ ਅੱਗ ਗਿਆ, ਉਹਦੇ ਪਰਲੀ ਸਾਈਡ ਅੱਜ ਦਿਖਾ ਕੇ ਆਵਾਂ।
ਮੈਂ ਦੇਖ ਲਿਆ ਦੂਆ ਦਾ ਇਹ ਜਿਹੜਾ ਹੁੰਦਾ ਖੱਬਲ ਜਿਹਾ।
ਹਾਂ ਹਾਂ ਹਾਂ, ਇਹਨੇ ਵਿੱਚ ਵਿੱਚ ਗੰਨਾ ਆਪਾਂ ਐਵੇਂ ਕਹੀਏ ਬਾਈ ਪੱਟਿਆ ਵੀ ਹੋਇਆ ਆਪਣਾ।
ਆਪਣਾ ਗੰਨਾ ਨੇੜੇ ਆਪਣਾ
ਹਾਂ, ਆਪਣਾ ਗੰਨਾ ਨੇੜੇ ਆ, ਜਿਹੜਾ ਹੁਣ ਨੇੜੇ ਲੱਗਦਾ ਉਹਨੂੰ ਪੱਟ ਦਿੰਦਾ ਏ।
ਆ ਜਿਹੜਾ ਹੁਣ ਆ ਸਿਆੜ ਨੇੜੇ ਆ, ਇਹ ਨਾਲ ਨਾਲ ਫਿਰਿਆ ਬੋਰੇ ਆ ਚੱਲ ਪੂਰੇ ਚੱਲਿਆ ਵਾ।
ਹਾਂ, ਆ ਦੇਖ, ਇਹ ਫੇਰ ਪੱਟਦਾ ਆ, ਦੇਖ ਆ ਦੇ ਵੱਢਿਆ ਵਾ ਜਿਵੇਂ ਇਹਨੇ ਗੰਨਾ, ਠੀਕ ਆ।
ਆ ਦੇਖ ਵੱਡਿਆ ਵਾ ਗੰਨਾ।
ਇਹ ਚਾਹੀਦਾ 30 ਫੁੱਟ 30 ਇੰਚ ਪਰ ਗੰਨਾ, 28 30 ਇੰਚ ਪਰ ਗੰਨਾ ਹੋਵੇ ਨਾ, ਫਿਰ ਤਾਂ ਇਹਦੇ ਵਰਗਾ ਬਾਈ ਹੈ ਨਹੀਂ।
30 ਇੰਚ ਵਾ ਗੰਨਾ। ਹਾਂ
ਕਿਉਂਕਿ ਭਈਏ ਆ ਜਿਹੜੇ ਗਡਾਈ ਦਾ 5000 ਰੁਪਿਆ ਮੰਗਦੇ ਆ।
ਕਿੱਲੇ ਦਾ
ਹੁਣ ਇਹਨੇ ਟਰੈਕਟਰ ਨੇ ਤੇਲ ਕੁਝ ਵੀ ਨਹੀਂ ਖਾਣਾ ਹੈਗਾ, ਬਸ ਕਿੱਲੇ ਦਾ ਖਾਊਗਾ।
1000 ਰੁਪਏ ਦੇ ਖਾਜੂ ਰੇਟ, 1000 ਰੁਪਏ ਦਾ ਫੇਰ ਕਿਆ ਹੈਗਾ।
ਹਾਂ ਪਰ ਠੀਕ ਆ, ਜੇ ਗੰਨਾ ਦੂਰ ਹੋਵੇ ਤਾਂ ਇਹਦੇ ਵਰਗੀ ਗਡਾਈਓ ਨਹੀਂ ਯਾਰ। ਭਈਏ ਪੱਟ ਲੂੰਗੇ ਇਹਨਾਂ, ਦੇਖ ਤਾਂ ਲੈ ਪੱਟ ਦੂੰਗੇ ਭਈਏ ਇਹਨਾਂ।
ਹੋ ਨਾਲੇ ਖੱਬਲ ਜਿਹਾ ਖਤਮ ਹੀ ਕਰਤਾ।
ਖਤਮ ਹੋ ਗਿਆ, ਬਹੁਤ ਕੱਖ ਤਾਂ ਇਹਦੇ ਚ, ਬਹੁਤ ਬਹੁਤ ਕੱਖ ਤਾਂ ਯਾਰ।
ਖੱਬਲ ਦਾ ਦਿਖਾਵਾਂ, ਖੱਬਲ ਆ ਦੇ ਖੱਬਲ ਬਾਈ, ਆਹ ਖੱਬਲ ਆ ਉਰੇ, ਇਹ ਆ ਦੇਖੋ ਆਹ ਵਾਲਾ, ਇਹਦਾ ਰੋਲ ਤਾਂ ਜਮਾ ਹੀ।
ਪੱਟ ਥੋੜਾ ਜਿਹਾ ਬਸ ਗੰਨਾ ਦੂਰ ਹੋਵੇ ਫਿਰ ਯਾਰ। ਆਪਣਾ ਗੰਨਾ ਨੇੜੇ ਆ ਥੋੜਾ, 24 ਇੰਚ ਪਰ ਆ। ਮੈਂ ਤਾਂ ਪੱਤੀ ਖੋਲ ਕੇ ਵੀ ਲਾ ਕੇ ਦੇਖ ਲਿਆ, ਜਿਹੜਾ ਬੈਲੈਂਸ ਆ ਫਿਰ ਉਹ ਬੈਲੈਂਸ ਹਿਲਦਾ ਇਹਦਾ।
ਆ ਵੀ ਦੇ ਨਹੀਂ
ਇਹ ਗੰਨਾ ਹੀ ਦੂਰ ਕਰਕੇ ਲੋਟ ਆਉਣਾ ਹੈ।
ਗੰਨੇ ਦਾ ਸਿਆੜ ਥੋੜਾ ਜਿਹਾ ਦੂਰੇ ਰੱਖੇ
ਹੁਣ ਆ ਦੇਖ, ਆ ਵੀ ਆ ਦੇਖ, ਆ ਗੁੱਡਿਆ ਵਾ ਸਾਰਾ ਤੇਰਾ ਗੱਗਿਆ ਯਾਰ ਨੂੰ।
ਉਰੇ ਵੀ ਤੇਰਾ ਪੱਟ ਹੋਇਆ ਵਾ ਨਾ।
ਹਾਂ ਹਾਂ, ਆ ਲੰਬੇ ਸਿਆੜ ਦਿਖਣੇ ਯਾਰ, ਨੇੜੇ ਵਾਲਾ ਤਾਂ ਤੈਨੂੰ ਦਿਖਣਾ ਹੀ ਨਹੀਂ, ਦੂਰ ਵਾਲਾ ਸਿਆੜ ਦਿਖਣਾ ਤੈਨੂੰ। ਆ ਦੇਖ
ਹਾਂ
ਗਡਾਈ ਬਥੇਰੀ ਕਰੀ ਵੀ, ਗਡਾਈ ਤਾਂ ਨਵੇਂ ਗੰਨੇ ਵਰਗੀ ਕਰਤੀ ਵੀ ਨਵਾਂ ਬੀਜਿਆ ਇਹ। ਗੰਨਾ ਦੂਰ ਹੋਵੇ ਬਸ ਥੋੜਾ ਜਿਹਾ। ਆ ਦੇਖ ਇੱਧਰ ਨੂੰ ਸਾਰਾ, ਆ ਦੇਖ, ਆ ਦਿਖਾ ਹੁਣ ਇੱਧਰ ਤੇ। ਦੇਖਿਆ ਵਧੀਆ ਗੁੱਡਿਆ ਹੋਇਆ, ਹੁਣ ਇਹਦੇ ਉੱਪਰ ਦੱਸ ਕਿਆ ਗਡਾਈ ਕਰੂਗਾ।
ਚੀਜ਼ ਬਹੁਤ ਵਧੀਆ
ਚੀਜ਼ ਕਾਮਯਾਬ ਆ।
ਚੀਜ਼ ਬਹੁਤ ਵਧੀਆ ਬਾਈ। ਤੇ ਬਾਕੀ ਹੁਣ ਗਾਹਾਂ ਨੂੰ ਬਾਈ ਆਪਾਂ ਗੰਨਾ ਦੂਰ ਬੀਜਣਾ ਪਹਿਲਾਂ ਇਹਦਾ।
ਹਾਂ,
ਗੰਨਾ ਤਾਂ ਸਾਨੂੰ 28-30 ਇੰਚ ਪਰ ਬੀਜੂਗੇ, ਫੇਰ ਆਪਾਂ ਪੈਸੇ ਲਾਵਾਂਗੇ।
ਤਾਂ ਸਾਨੂੰ ਵਾਰਾ ਖਾਣਾ ਇਹ।
ਹਾਂ, ਤਾਂ ਵਾਰਾ ਖਾਣਾ ਏ।
30 ਇੰਚ ਪਰ, 28 28 ਵੀ 30 ਇੰਚ ਪਰ ਪ੍ਰੋਪਰ।
ਪਰ ਗੰਨਾ ਬੀਜਣਾ, ਫਿਰ ਬੰਦਾ ਬਾਈ ਅੱਖਾਂ ਮੀਚ ਕੇ ਚਲਾਈ ਜਾਂਦਾ ਏ, ਫਿਰ ਬਚਾਉਣਾ ਨਹੀਂ ਪੈਂਦਾ। ਹੁਣ ਇਹਦੇ 'ਚ ਬਹੁਤ ਬਚਾ ਕੇ ਚਲਾਉਣਾ ਪੈਂਦਾ ਏ। ਫਿਰ ਤਾਂ ਬੰਦਾ ਫਟਾ ਦੀ ਫਟ ਘੁਮਾਈ ਜਾਂਦਾ। ਹੁਣ ਪਹਿਲੇ ਲੋਹ 'ਚ ਚੱਲਦਾ ਇਹ, ਜੇ ਮਾੜਾ ਜਿਹਾ ਵੀ ਇੱਧਰ ਹੋ ਗਿਆ ਫਿਰ ਸਿਆੜ ਪੱਟ ਦਿੰਦਾ ਏ, ਹੈ ਕਿ ਨਹੀਂ? ਇਹ ਚਾਹੀਦਾ 28 ਜਾਂ 30 ਇੰਚ ਪਰ ਗੰਨਾ।
28 ਪ੍ਰੋਪਰ 30 ਇੰਚ ਪਰ ਕਰਨਾ ਚਾਹੀਦਾ।
ਫੇਰ ਜਿਸ ਤਰ੍ਹਾਂ ਮਰਜ਼ੀ
ਇਹਦਾ ਹਿਸਾਬ ਆਹੀ ਹੈ ਭਾਈ।
ਪੂਰਾ ਚਲਾ ਐਨ ਗੱਡ ਕੇ।
ਤੇ ਸਾਰੀਆਂ ਪੱਤੀਆਂ ਲਾ ਕੇ ਵਧੀਆ ਚੱਲਣਾ ਤੈਨੂੰ।
ਟਾਇਰਾਂ ਦਾ ਵੀ ਬਹੁਤ ਫਾਇਦਾ ਏ, ਦਿਖਾ ਕਿਤੇ ਟਰੈਕਟਰ ਨੇ ਗੰਨਾ ਤੋੜਿਆ ਵਾ ਹੋਵੇ।
ਟਾਇਰ ਤਾਂ ਇਹ ਮਤਲਬ ਟਾਇਰ ਤਾਂ 12 ਚੱਲ ਜਾਣੇ ਯਾਰ।
12 ਦੇ ਚੱਲ ਜਾਣੇ।
12 ਦੇ ਟਾਇਰ ਆਰਾਮ ਨਾਲ ਚੱਲਣੇ ਆ। 12 ਦੇ ਵੀ ਜੇ 30 ਇੰਚ ਪਰ ਆ ਤਾਂ ਤੇਰੇ ਟਾਇਰ 13 ਵੀ ਚੱਲਣੇ ਆ।
ਜੇ ਹੁਣ ਯਾਰ ਇਹਦੇ ਉੱਪਰ ਕੋਈ ਗਡਾਈ ਨਹੀਂ ਪਈ, ਕਿੱਥੇ ਪੱਟ ਦੂਗਾ ਇੰਨਾ।
ਕਿ ਨਹੀਂ ਅਸਵੀਰ?
ਮੈਂ ਕਿਆ ਕਹਿੰਦਾ ਤੈਨੂੰ, ਹੁਣ ਆ ਦੇਖ, ਆ ਇੱਥੇ ਬੈਲੈਂਸ ਸਹੀ ਐ, ਗੈਪ ਜਗ੍ਹਾ ਦਾ। ਕਈ ਕਈ ਸਾਈਡ ਦੂਰ ਆ, ਕਈ ਨੇੜੇ ਆ। ਆ ਦੇਖ ਹੁਣ ਇਹਦੇ 'ਚ ਦੇਖ ਲੈ, ਐਨ ਕੋਈ ਸਾਈਡ ਨਹੀਂ ਵੱਢਿਆ ਪਿਆ, ਕੋਈ ਕੁਛ ਨਹੀਂ। ਆਹ ਪਟਾਈ ਦੇਖ ਲੈ, ਲੈ, ਲੈ। ਹੁਣ ਇਹਦੇ ਉੱਪਰ ਦਾ।
ਜ਼ਿੰਦਗੀ ਬਣਾ ਦੂ ਗੰਨੇ ਦੀ ਤਾਂ।
ਹੈਂ?
ਜ਼ਿੰਦਗੀ ਤਾਂ ਬਣਨੀ ਆ, ਪੈਸਾ ਪੈਸਾ ਹੈਗਾ ਤੁਹਾਡਾ।
ਪੈਸਾ ਤਾਂ ਹੈਗਾ।
1.5 ਲੱਖ ਦੇ ਗੇੜ 'ਚ ਹੈਗਾ, 1 ਲੱਖ ਕਿੰਨਾ?
ਕੰਪਨੀ ਕਿਸੇ ਗੱਲ ਨੂੰ ਬਣਾਉਂਦੀ ਹੁੰਦੀ ਚੀਜ਼।
ਐਗਰੀ ਜ਼ੋਨ ਕੰਪਨੀ ਵਧੀਆ ਬਾਈ, ਐਗਰੀ ਜ਼ੋਨ ਵਾਲਾ ਇਹ।
ਐਗਰੀ ਜ਼ੋਨ ਦਾ ਵੀ ਵਧੀਆ ਬਾਈ ਪ੍ਰੋਡਕਟ ਸਾਰੇ। ਇਹਦਾ ਸੁਪਰ ਸੀਡਰ ਵੀ ਬਹੁਤ ਵਧੀਆ ਹੈ। ਆ ਪ੍ਰੋਜੈਕਟ ਯਾਰ ਹੁਣ ਆਪਾਂ ਨੇ ਚਲਾ ਕੇ ਦੇਖ ਲਿਆ, ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣੀ ਵੀ ਇਹਦੇ 'ਚ ਕੋਈ ਕਸਰ ਨਹੀਂ ਹੈਗੀ। ਠੀਕ ਆ, ਹੁਣ ਉਹ ਆਪਣੇ 'ਚ ਹੈ। ਗੰਨਾ 30 ਇੰਚ ਪਰ ਹੋਊਗਾ ਤਾਂ ਵਧੀਆ ਪਟਾਈ ਕਰਨੀ ਨੇ, ਨਹੀਂ ਫਿਰ ਇਹ ਵੱਢੂਗਾ ਗੰਨੇ ਨੂੰ, ਕਿਉਂਕਿ ਉਹਨੇ ਤਾਂ ਪੱਤੀ ਨੇ ਆਪਣੀ ਜਿੰਨੀ ਜਗ੍ਹਾ ਹੈਗੀ ਉਨੀ ਚੱਲਣਾ ਹੀ ਚੱਲਣਾ।
ਹਾਂ, ਇਹਦੇ ਮੂਹਰੇ ਜਿਹੜਾ ਲੱਗਿਆ ਫਲ, ਉਹ ਵੀ ਸਾਲਾ ਵਧੀਆ ਨਾ।
ਉਹ ਫਿਰ ਹਿੱਲਣ ਨਹੀਂ ਦਿੰਦਾ।
ਹਾਂ ਹਾਂ, ਮੂਹਰੇ ਦਾ ਫਲ ਲੱਗਿਆ ਨਾ।
ਤੇ ਫਾਲਾ ਗੜ ਜਾਂਦਾ, ਫਿਰ ਇਹ ਆਲੇ ਦੁਆਲੇ ਨਹੀਂ ਜਾਂਦਾ ਐ।
ਜਾਂਦਾ, ਪਿੱਛੇ ਗਡਾਈ ਕਰ ਦਿੰਦਾ ਪ੍ਰੋਪਰ ਐਨ। ਇਹ ਨਾ ਉਹ ਵੀ ਲਾ ਜਾਂਦੀ ਹੈ ਨਾ ਉਹ।
ਬਾਬੇ ਇਹੀ ਥੱਲੇ ਚੱਲ ਗਈ, ਇਹਨੇ ਮਿੱਟੀ ਲਾ ਦੇਣੀ ਨਾਲ।
ਅੱਛਾ।
ਹੋਰ ਹੁਣ ਗੁੱਡ ਕੇ ਹੁਣ ਆਪਾਂ ਨੂੰ ਪਤਾ ਲੱਗ ਗਿਆ, ਠੀਕ ਆ। ਹੁਣ ਆਪਾਂ ਨਵਾਂ ਲਿਆਈਏ, ਠੀਕ ਆ। ਹੁਣ ਚੱਲ ਆਪਾਂ ਨੂੰ ਨੇ ਵੀਰ ਨੇ ਡੈਮੋ ਦੇਤਾ ਵੀ ਚੱਲ ਯਾਰ ਤੂੰ ਚਲਾ ਕੇ ਦੇਖ, ਕਹਿੰਦਾ ਪੈਸੇ ਫੇਰ ਲਾਈਂ, ਠੀਕ ਆ। ਗੰਨਾ ਉਹਨੇ ਵੀ ਕਾਫੀ ਲਾਇਆ ਹੋਇਆ ਏ, ਤੇ ਉਹ ਵੀ ਕਹਿੰਦਾ ਉਹਨੇ ਮੈਨੂੰ ਪਹਿਲਾਂ ਹੀ ਕਹਿਤਾ, ਕਹਿੰਦਾ ਵੀ 28 ਯਾਰ 30 ਇੰਚ ਪਰ ਗੰਨਾ ਰੱਖਿਓ, ਕਹਿੰਦਾ ਗਾਹਾਂ ਨੂੰ, ਕਹਿੰਦਾ ਫੇਰ ਪ੍ਰੋਪਰ ਐਨ ਸੀੜੂਗਾ ਇਹ, ਪਟਾਈ ਕਰੂਗਾ ਗਡਾਈ ਦੀ। ਫਿਰ ਠੀਕ ਹੈ, ਚੱਲ ਆਪਣਾ ਕੰਮ ਸਾਰਤਾ ਹੁਣ।
ਆਹੋ, ਗੁੱਡ ਹੋ ਗਿਆ ਗੰਨਾ।
ਹੈ ਕਿ ਨਹੀਂ?
ਗੰਨਾ ਗੁੱਡ ਹੋ ਗਿਆ ਭਾਈ।
ਇਹਦੇ 'ਤੇ ਕੀੜੀ ਲੱਗੀ ਵੀ ਗੰਨੇ 'ਤੇ, ਇਹਦੀ ਸਪਰੇਅ ਮਾਰਦੇ ਆ ਲਿਆ ਕੇ।
ਇਹ 18 ਨਾ ਇਹ?
ਇਹ 38 ਆ, ਉਹ 18।
ਉਹ 18।
ਗੁੱਡਣਾ ਆਪਾਂ ਨੇ ਆਹੀ ਆ ਦੋਏ ਖੇਤ, ਆਹ ਵਾਰ ਆਹ।
ਹੋਰ ਨਹੀਂ ਗੁੱਡਣਾ।
ਉਹ ਕੋਈ ਨਹੀਂ ਗੁੱਡਣਾ ਹੈਗਾ। ਇੱਕ ਵਾਰ ਦੇਖਣਾ ਵੀ ਹੈ ਵੀ ਰਿਜ਼ਲਟ ਕਿਆ ਦਿੰਦਾ ਏ।
ਉਹ ਤਰਫਾਲੀ ਨਾਲ
ਗਡਾਈ ਤਾਂ ਕਰਤੀ।
ਉਸ ਤਾਂ ਦੂਈ ਚਾਹੀਦੀ ਤਰਫਾਲੀ ਆਪਣੀ, ਜਿਹੜੀ ਦੂਈ ਲਿਆਂਦੀ ਨਵੀਂ ਆਪਾਂ ਨੇ ਤਾਵੀਆਂ ਵਾਲੀ, ਉਹ ਤੇਰੇ ਮੋਢੇ 'ਚ।
ਕਿਹੜੇ ਚ? ਹਾਂ, ਉਹ ਤਾਂ ਚਲਾ ਦੂੰਗੇ। ਮੈਂ ਤੈਨੂੰ ਕਹਿੰਦਾ ਏ ਵੀ ਆਪਾਂ ਨੇ ਉਹ ਵੀ ਚੀਜ਼ ਦੇਖਣੀ ਆ ਆਪਣੀ ਵੀ ਗਰੋਥ ਕਿਵੇਂ ਕਰਦਾ ਗੰਨਾ। 10 ਦਿਨ ਤੱਕ ਪਤਾ ਲੱਗ ਜਾਣਾ ਇਹਦਾ ਵੀ ਕਿਆ ਕੁਛ।
ਕਿਆ ਪਤਾ ਆ ਬਾਟੁਕ ਦੇ ਜ਼ਿਆਦਾ ਗਰੋਥ ਕਰੇ, ਕੋਈ ਨਹੀਂ ਪਤਾ ਹੁੰਦਾ ਤਾਂ।
ਹਾਂ, ਕੁਛ ਨਹੀਂ ਹਲੇ, ਕੁਛ ਨਹੀਂ ਹਲੇ, ਐਤਕੀ ਪਤਾ ਹੀ ਲੱਗਣਾ ਇਹਦਾ ਵੀ ਜਿਹੜੀ ਗਡਾਈ ਹੋਈ। ਮੈਂ ਤਾਂ ਹੀ ਆ ਵੀ ਸਾਰਾ ਨਹੀਂ ਗੁੱਡਣਾ ਹੈਗਾ ਆਪਾਂ ਨੇ, ਬਾਪਾ ਨੇ ਆਹੀ ਦੋ ਖੇਤ ਗੁੱਡਣੇ ਇਹਦੇ ਨਾਲ। ਅਗਾਹਾਂ ਨੂੰ ਆਪਾਂ ਉਹ ਹਿਸਾਬ ਨਾਲ ਗੰਨਾ ਲਾਉਣਾ ਏ। ਅਗਾਹਾਂ ਨੂੰ ਲਿਆਵਾਂਗੇ, ਰੱਬ ਸੁੱਖ ਰੱਖੇ ਪ੍ਰੋਜੈਕਟ ਇਹ।
ਯਾਰ ਰੋਟੀ ਖਾ ਲਾ।
ਰੋਟੀ ਬਾਪੂ ਲੈ ਆਇਆ।
ਆਉਂਦਾ ਲੈ ਕੇ। ਲੋ ਜੀ, ਚਾਚਾ ਪਹੁੰਚ ਗਿਆ। ਸਤਿ ਸ੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ ਜੀ।
ਹੈਂ,
ਠੀਕ ਹੈ, ਵਧੀਆ ਐਨ।
ਤੇਰਾ ਧੰਨਵਾਦ ਪਹਿਲਾਂ ਤਾਂ ਬਹੁਤ ਬਹੁਤ, ਤਾਂ ਰੋਟੀ ਖਾਈ ਸਾਨੂੰ ਅੱਜ।
ਕਾਹਦੇ? ਰੋਟੀ ਤਾਂ ਮੈਂ ਲੈ ਕੇ ਆਉਣਾ, ਮੈਂ ਰੋਟੀ ਦਾ ਟਾਈਮ ਹੋ ਗਿਆ, ਤਾਂ ਹੀ ਰੋਟੀ ਲੈ ਕੇ ਆਇਆ ਮੈਂ। ਮੈਂ ਟਾਈਮ ਹੋ ਗਿਆ ਰੋਟੀ ਦਾ।
ਹਾਂ, ਖਾਸਾ ਟਾਈਮ ਹੋ ਗਿਆ, ਭੁੱਖ ਵੀ ਲੱਗੀ ਹੋਈ ਸੀ ਬਹੁਤ।
ਹੋਰ ਇੱਕ ਥੋੜਾ ਉਰੇ ਪਾਣੀ ਨਹੀਂ ਹੈਗਾ ਨੇੜੇ ਤੇੜੇ, ਟਰੈਕਟਰ ਬੋਤਲ ਚਾਹੀਦੀ ਹੈ। ਜਗਾੜ ਜਾਏਗਾ ਲੱਗਿਆ ਮੈਨੂੰ, ਬੋਤਲ ਰੱਖ ਲਿਆ ਉੱਪਰ।
ਹਾਂ, ਹੋਰ ਕਿਆ।
ਤੇ ਖੇਤ ਬਾਅਦ ਮੈਂ ਜਾਂਦਾ, ਪਹਿਲਾਂ ਫੋਨ ਕਰ ਦਿੰਦਾ, ਪਾਣੀ ਲਿਆਈ ਉਰੇ ਨੂੰ। ਵੀ ਪਹਿਲਾਂ ਹੀਲਾ ਕਰਕੇ ਫਿਰ ਉਹ ਆਪਣਾ, ਠੀਕ ਨੀ ਗੱਲ? ਆਹ ਜਗਾੜ ਦਾ ਲੋਟ ਹੈ ਯਾਰ ਗੱਗੇ।
ਅੱਛਾ ਨਾ, ਹਾਂ ਲੋਟ ਆ।
ਹਾਂ
ਬਾ ਉਹੀ ਗੱਲ ਹੋਈ ਸੀ ਵੀ ਮਸ਼ੀਨ ਬਹੁਤ ਘੈਂਟ ਗੜਾਈ, ਡੂੰਘੀ ਗੜਾਈ ਬਹੁਤ ਕਰਦੀ ਆ, ਪਰ ਗੱਲ ਆ ਜਿਹਨੇ ਇਹਨਾਂ ਕਢਾਉਣਾ 30 ਇੰਚ ਪਰ ਗੰਨਾ, 30 ਇੰਚ ਪਰ ਆਏ।
ਹਾਂ, ਬਹੁਤ ਡੂੰਘੀ ਕਰਦੀ ਆ। ਉਹ 30 ਇੰਚ ਵਜਾਈਦਾ। ਇਹਨੂੰ ਮੈਂ ਆਉਂਦੇ ਨਹੀਂ ਦੱਸਤਾ ਮਿਣ ਕੇ, ਮੈਂ ਚਾਰ ਚਾਰ ਉਂਗਲਾਂ ਬੱਛੀ ਦੇ ਨਾਲ ਜਗ੍ਹਾ ਰਹੇ ਜਿਹੜਾ ਆਪਣਾ ਪੋਗਾ ਖੜਾ।
ਹਾਂ ਹਾਂ ਹਾਂ, ਖਹਿ ਕੇ ਚੱਲਦਾ।
ਹੁਣ ਚੱਲਦਾ ਇਹ ਖਹਿ ਕੇ ਬਹੁਤ ਬਚਾ ਕੇ ਚਲਾਉਣਾ ਪੈਂਦਾ।
ਹਾਂ, ਪੱਤਾ ਜਿਹਾ ਬਾਬਾ ਵੱਢ ਜਾਂਦਾ,
ਹਾਂ, ਫਿਰ ਜੇ ਮਾੜਾ ਜਿਹਾ ਟਰੈਕਟਰ ਦਾ ਬੈਲੈਂਸ ਹਿੱਲ ਗਿਆ, ਉਹ ਮੈਂ ਚੱਕ ਦੇਣਾ ਇਹਨੇ।
ਚੱਕ ਦੇਣਾ। ਹਾਂ,
ਜੇ ਹੋਵੇ ਚਾਰ ਉਂਗਲ ਜਗ੍ਹਾ ਛੱਡੀ ਵੀ ਤੇ ਬੱਲੇ, ਫੇਰ ਪੂਰਾ ਕੰਮ ਹੈ ਨਾ। ਇਹੀ ਜਿਹੀ ਗੜਾਈ ਕਿੱਥੇ ਹੋ ਜੂਗੀ? ਨਹੀਂ ਜਈਏ ਕਰਦਾ ਹੈ ਹੈ ਸਭ ਦਾ ਲੋਟ ਹੈ।
ਨਹੀਂ ਸੌਦਾ ਬਹੁਤ ਵਧੀਆ।
ਜੇ ਮੇਰੀ ਗੱਲ ਸੁਣ ਹੁਣ ਭਾਈ, ਇਹ 4000, 4500, 5000 ਨਹੀਂ ਮੰਗਦੇ ਕੱਖ ਦੇਖ ਕੇ, ਕੱਖ ਦੇਖ ਕੇ ਸਮਝਿਆ।
5000 ਮੰਗਦੇ ਆ ਹੁਣ। ਹਾਂ
ਜੇ ਸਾਫ ਹੈ ਤਾਂ 4500 ਰੱਖ ਇਹਨਾਂ ਦਾ।
ਹਾਂ
ਜੇ 2000 ਨੂੰ ਬੰਦਾ ਇਹ ਗੁੱਡੇ, ਪਰ ਬਜਾਈ ਸਾਰੀ 30 ਪਰ ਹੋਣੀ ਚਾਹੀਦੀ ਆ।
ਹਾਂ,
ਜੇ 2000 ਨੂੰ ਬੰਦਾ ਗੁੱਡੀ ਜਾਵੇ 2500 ਨੂੰ, ਇਹ ਫਾਇਦਾ ਜੀ ਨਹੀਂ।
ਫਾਇਦੇ ਚ
ਫਿਰ ਕਹਿੰਦਾ ਆਈ ਦੇਖ ਤੂੰ ਕਹੀ ਐ ਵੀ ਦੇਖ ਵੀ ਗਡਾਈ ਕਹੀ ਜੀ ਇਹਦੀ।
ਜ਼ਿੰਦਗੀ ਬਣਾਉਂਦਾ ਗੰਨੇ ਦੀ ਤਾਂ।
ਹੋਰ ਜ਼ਿੰਦਗੀ ਦਾ ਬਣਾਉਣੀ, ਉਹ ਸਾਲਾ ਇੰਨਾ ਡੂੰਘਾ ਜਾਂਦਾ, ਇੰਨਾ ਡੂੰਘਾ ਹੈ ਇਹਦਾ। ਮਾੜਾ ਜਿਹਾ ਹੁਣ ਗੌਰ ਬਹੁਤ ਰੱਖਣੀ ਪੈਂਦੀ ਹੈ। ਇੱਕ ਥੋੜਾ ਜਿਹਾ ਸਿਆੜ ਨੀਵੇਂ ਨੇੜੇ ਹੈ।
ਹੂੰ।
30 ਵਾਲਾ ਗੰਨੇ ਦਾ ਬਹੁਤ ਕਾਮਯਾਬ ਹੈ ਜਿਹੜਾ 30 ਇੰਚ ਪਰ ਹੈ। ਇਹ ਜਿਹਾ ਸਰਦਾਰ ਜੀ ਦੋ ਵਾਰੀ ਘੁੰਮ ਗਿਆ ਗੰਨੇ 'ਚ, ਕੱਖ ਕਿੱਥੇ ਲੱਜਣਾ? ਕੱਖ ਤਾਂ ਇੱਕ ਵਾਰੀ ਨੂੰ ਲੱਜਣ ਦਿੰਦਾ।
ਨਾਲੇ ਗੰਨੇ ਦੀ ਗਰੋਥ ਦੇਖੀ ਕਿੰਨੀ ਹੋਣੀ ਹੈ।
ਹੋਰ ਹੋਲਾ ਕਰਦੇ ਨੇ ਨਾ ਜਮਾਂ ਹੀ। ਹੈ ਫਾਇਦਾ ਬਹੁਤ ਹੈ। ਨਾਲੇ ਟਰੈਕਟਰ ਦਾ ਤੇਲ ਕਿੰਨਾ ਖਾਣਾ, ਜਮਾ ਥਰੋ ਰੇਸ 'ਤੇ ਚੱਲਦਾ ਇਹ।
ਉਹੀ ਲਾਇਆ ਸੀ ਵੀ 1000 ਰੁਪਏ ਦਾ ਤੇਲ ਮਸਾਂ ਖਾਣਾ ਇਹਨੇ।
ਹਾਂ, ਜੇ ਸਿਆੜ ਡੂੰਘਾ ਹੋਵੇ ਫਿਰ ਕੰਮ ਵੀ ਖਿੱਚ ਰੱਖਦਾ ਅਗਲਾ। ਹੁਣ ਬਚਾ ਕੇ ਚਲਾਉਣਾ
ਇਹ ਟਰੈਕਟਰ ਵੀ ਬੜਾ, ਜੇ ਟਰੈਕਟਰ ਮੰਨ ਲਾ ਦੂਆ ਹੋਏ ਮਹਿੰਦਰੇ ਵਰਗਾ, 600 700 ਤੇਰੇ ਪਾਸੋਂ ਪੀਣਾ ਉਹਨੇ।
ਨਹੀਂ, ਉਹਦੇ ਮਾ ਵੀ ਚੱਲ ਉਹ ਵੀ ਗੱਲ ਹੈ ਇੱਕ। ਹੁਣ ਫਿਰ ਚਾਹੇ ਤੇਜ਼ ਤੋਰ ਲਾ ਜੀ, ਫਰਕ ਹੈ ਇਹਨੂੰ, ਚਾਹੇ ਤੇਜ਼ ਤੋਰ ਲਾ ਫਿਰ ਮਾੜਾ ਜਿਹਾ ਹੈ ਕਿ ਨਹੀਂ?
ਆਹੋ, ਮੈਂ ਤੈਨੂੰ ਉਹੀ ਦੱਸਦਾ। ਉਹ ਯਾਰ ਮੈਂ ਇੱਕ ਹਿਸਾਬ ਲਾ, ਮਹਿੰਦਰਾ ਠੀਕ ਹੈ ਟਰੈਕਟਰ ਇਹ ਕੰਮ ਨੂੰ।
ਮਹਿੰਦਰਾ ਛੋਟਾ ਟਰੈਕਟਰ ਹੈ, ਉਹ ਵਧੀਆ, 12 ਦਾ ਟਾਇਰ ਆ ਉਹਨੂੰ, 200
ਛੋਟਾ ਟਰੈਕਟਰ ਆ, ਟਾਇਰ ਛੋਟੇ ਆ। ਹੈਂ, ਇਹ ਜਿਹੜਾ ਸਾਡੇ ਕੋਲ ਪਿਆ ਸੀ ਉਹਦੇ ਗੇੜੇ ਹੀ ਵੱਧ ਆ ਇਹਦੇ ਘਮਾਉਣੇ ਵਾਲੇ।
ਜਾਂ 275 ਜਾਂ 265 ਟਰੈਕਟਰ ਬਹੁਤ ਵਧੀਆ, ਲੋਟ ਹੈ ਇਹਨੂੰ, ਲੋਟ ਹੈ ਇਹਨੂੰ।
ਬਹੁਤ ਬਹੁਤ ਲੋਡ ਆ ਉਹਦਾ ਤਾਂ ਖਰਚਾ ਹੀ 600 ਰੁਪਏ, ਮਤਲਬ 600 ਰੁਪਏ ਮਸੋਂ ਲੱਗਣਾ ਭਾਈ ਕਿੱਲੇ ਦਾ, ਇੰਨਾ ਫਰਕ ਪੈ ਜਾਣਾ।
ਹੋਰ ਹੋਰ ਕਿਆ, ਹੋਰ ਉਹ ਜਿਕਣਾ ਆਲੂ ਵਾਲਾ ਹੈ, ਹੌਲੀ ਹੌਲੀ ਹੁਰ ਜੀ ਕਰਾਉਂਦਾ ਫਰੀ ਜਾਂਦਾ ਬਸ।
ਹਾਂ ਹਾਂ, ਦੇਖ ਲੈ ਉਹੀ ਕੰਮ ਹੋਣਾ ਉਰੇ ਵੀ, ਉਹ ਵੀ ਇਹੀ ਕੰਮ, ਉਹ ਵੀ ਇਹੀ ਕੰਮ
ਹੋਰ ਹਾਂ ਹੈ, ਸਭ ਦਾ ਲੋਟ ਹੈ।
ਆ। ਫੋਰਡ ਵੀ ਠੀਕ ਆ ਤੇਰੇ ਵਾਲਾ।
ਹੋਰ ਵੀ ਟਰੈਕਟਰ ਦਾ ਰਹੇਗਾ ਠੀਕ ਹੈ।
ਹਾਂ, ਬਜਾਈ 30 ਚਾਹੀਦੀ ਭਾਈ।
30 ਇੰਚ ਪਰ ਬਜਾਈ ਹੋਣੀ ਚਾਹੀਦੀ ਆ, ਬਜਾਈ 30 ਪਰ ਚਾਹੀਦੀ ਆ, ਜਿੱਦਾਂ ਮਰਜ਼ੀ ਘੁਮਾਉਂਦਾ ਫਿਰੀ ਜਾ ਫਿਰ।
ਹਾਂ,
ਇਹ ਹੁਣ 27 ਵੀ 28 ਪਰ ਆ, ਇਹ
ਇਹ ਤਾਂ 23 24 ਪਰ ਆ, 22 23 ਪਰ, 24 ਪਰ ਆ।
23 ਪਰ ਹੈ ਮੈਂ ਕਹਿੰਦਾ ਹੈ। ਫੇਰ 4 ਇੰਚ ਦਾ ਫਰਕ ਪੈਣਾ, ਬਹੁਤ ਫਰਕ ਪੈਣਾ।
ਉਹ ਜਾਂ ਬੀਜ ਦੇ ਆਪਾਂ ਕਿਹੜੇ ਗੱਲ ਧਿਆਨ ਰੱਖਦੇ ਯਾਰ, ਆਪਾਂ ਤਾਂ ਮਾਰ ਕੇ ਵਾਂਢੇ ਕਰਦੇ ਇਹਨੂੰ।
ਹੋਰ ਹੋਰ ਕਿਆ।
ਜੇ ਪਹਿਲਾਂ ਬੰਦੇ ਨੂੰ ਪਤਾ ਹੋਵੇ ਨਾ ਵੀ ਮਸ਼ੀਨ ਮੇਰੇ ਕੋਲ ਹੈਗੀ ਆ, ਵੀ ਮੈਂ ਇਹਨਾਂ ਕਟਾਈ ਕਰਨੀ ਆ, ਫਿਰ ਬੰਦਾ ਸੋਚ ਕੇ ਲਾਉਂਦਾ।
ਹਾਂ ਹਾਂ ਹਾਂ, ਹੋਰ
ਆਹ ਦਿਖਾਈਏ, ਚੱਲਦਾ ਮਾੜਾ ਜਿਹਾ ਹੁਣ।
ਮੈਂ ਕੱਖ ਕੁੱਖ ਤਾਂ ਕੁਝ ਨਹੀਂ ਦਿਖਦਾ ਇਹਨੂੰ।
ਹਾਂ,
ਹੋ ਦੇਖ ਤਾਂ
ਮਾਰਦਾ ਪਾਹੇ।
ਹੋਰ
ਹਲੇ ਤਾਂ ਇਹ ਨੇੜੇ ਆ ਨਾ, ਉਹ ਉੱਪਰ ਰੱਖਿਆ ਵਾ, ਜੇ ਕਿਤੇ ਖੁੱਲਾ ਹੋਵੇ ਹੈ।
ਹੋਰ ਬਹੁਤ ਬਚਾ ਕੇ ਚਲਾਉਣਾ ਪੈਂਦਾ ਬਾਈ, ਬਹੁਤ ਬਚਾ ਕੇ ਚਲਾਉਣਾ ਪੈਂਦਾ। ਉਹ ਪੂਰਾ ਹੀ ਦੂਆ ਇਹ ਹੈਗੇ ਲੱਗਦਾ ਐ ਨਾ।
ਹਾਂ,
ਮਾੜਾ ਟਾਇਰ ਆਏ ਪਿਛਲਾ ਹੋ ਗਿਆ, ਪਿਛਲਾ ਬੈਲੈਂਸ ਜਿਆਦਾ ਹਿੱਲ ਜਾਂਦਾ ਇਹਦਾ, ਜਾਂ ਮੂਹਰਲਾ ਟਾਇਰ ਮਾੜਾ ਜਿਹਾ ਐ ਹੋ ਗਿਆ। 30 40 ਸਾਲ ਤੇ ਵਧੀਆ ਬਜਾਈ ਐ। ਡੂੰਘਾ ਬਥੇਰਾ ਜਾਂਦਾ ਥੋੜਾ, ਲੈ ਦੇਖ ਤਾਂ ਲੈ।
ਡੂੰਘਾ ਹੋਰ ਜਾਵੇ ਜਾਂ ਚੌੜਾ ਹੋਵੇ।
ਲੈ ਫੇਰ ਤਾਂ ਅੱਖਾਂ ਮੀਚ ਕੇ ਛੱਡ ਦੇ ਥੱਲੇ ਨੂੰ।
ਹਾਂ, ਹੇਠਾਂ ਛੱਡ ਦੇ ਆਪਣਾ।
ਹੋਰ ਕਿਆ,
ਧਰਤੀ ਕਦੇ ਨਹੀਂ ਭੁੱਲ ਜਾਵਾਂ ਹੀ ਨਾ।
ਹੋਰ ਹੈ ਲੋਟ ਆ
ਉਹ ਸੌਦਾ ਬਾਈ ਕਾਮਯਾਬ ਆ ਜੀ, ਕਾਮਯਾਬ ਪੂਰਾ।
ਪੂਰਾ ਕਾਮਯਾਬ ਹੈ। 30 40 ਲਈ ਪਾਣੀ ਹੁਣ ਦੋ ਤੇ
ਗਿੱਲ ਹੈਗੀ ਹਲ ਤਾਂ, ਗਿੱਲ ਹੈਗੀ ਆ।
ਹੈ ਡੂੰਘਾ ਬਹੁਤ ਹੋ ਜਾਂਦਾ ਲੈ।
ਡੂੰਘਾ ਤਾਂ ਬਹੁਤ ਆ।
ਇਹ 4 7 ਇੰਚ ਡੂੰਘਾ ਵੱਟਿਆ ਹੋਇਆ ਨਾ, ਇਹਦਾ ਛੱਡਿਆ ਵਾ ਘੱਟ ਹੈ।
ਤੇ ਲੈ ਉੱਪਰ ਰੱਖਿਆ ਵਾ।
ਹਾਂ, 7 ਇੰਚ ਛੱਡ ਜਾਂਦਾ ਹੁਣ ਵੀ। ਕਿਹੜਾ ਹਾਲੇ ਉੱਚੇ ਖੇਤਾਂ ਕਰਕੇ ਮਸਕੇਰਾਂ ਬਹੁਤ ਆ ਉਹਦੇ। ਉਸ ਟਾਇਰ ਜਿਹਾ ਮਾੜਾ ਜਿਹਾ ਐ ਹੁੰਦਾ, ਫਿਰ ਉਹਦੇ ਬਾਅਦ ਵੀ ਚੱਕਰ ਪੈਂਦਾ ਇਹਦਾ। ਉੱਚਾ ਖੇਤ ਆ ਨਾ ਜ਼ਿਆਦਾ।
ਕੱਖ ਹੀ ਬਹੁਤ ਆ ਤੇਰਾ, ਕੱਖ ਵੀ ਦੂਆ ਇਹ ਹੇਠਾਂ ਹੀ ਘੁੰਮੀ ਜਾਣਾ ਇਹਨੇ।
ਹੋਰ ਹੋਰ
ਐ ਲਿਆਉਂਦਾ ਹੁਣ ਇਹ।
ਐਂ ਕੱਢਦਾ ਇਹ, ਉਹ ਦੂਏ ਸਾਈਡ ਐਂ ਕੱਢ ਦੂਗਾ।
ਅੱਛਾ,
ਹਾਂ, ਦੂਏ ਸਾਈਡ ਇੱਧਰ ਨੂੰ ਕੱਢ ਦੂਗਾ, ਜਿਹੜੇ ਉਹ ਸਾਈਡਾਂ ਵਾਲੇ ਆ। ਬਾਹੀ ਰਹਿ ਗਿਆ, ਉਹੀ ਉਹ ਕੱਢਤਾ ਉਹਨੇ।
ਅੱਛਾ, ਦੇਖ ਲਾ, ਉਰੇ ਪੂਲ ਘੱਟ ਆ ਨਾ।
ਇੱਥੇ ਬੂਟਾ ਘੱਟ।
ਇਹ ਨਾਲੇ ਬਾਈ ਸਾਡੇ ਪਿੰਡ ਨਾਲੋਂ ਕਿੰਨਾ ਫਰਕ ਆ? 2 ਕਿਲੋਮੀਟਰ ਦਾ ਫਰਕ ਹੋਣਾ।
ਬਹੁਤ ਫਰਕ ਆ, 2 ਕਿਲੋਮੀਟਰ ਤਾਂ ਮਸੀਂ ਹੈ। ਘੁੰਮ ਕੇ ਆ, ਜੇ ਵਿੱਚੋਂ ਜਾਈਏ ਫਿਰ ਤਾਂ ਕਿਲੋਮੀਟਰ ਹੈ।
ਮਸੀਓ ਆ। ਹਾਂ ਬਈ।
ਘੁੰਮ ਕੇ ਜਾਈਏ ਆਪਾਂ ਪੱਕੀ ਨੂੰ ਤਾਂ 2 ਕਿਲੋਮੀਟਰ ਹੈ।
ਵੀ ਸਾਡੇ ਪਿੰਡ ਤੇ ਉਧਰ ਨੂੰ ਬੂਟਾ ਬਹੁਤ ਆ।
ਉੱਧਰ ਤਾਂ ਬਹੁਤ ਬੂਟਾ ਹੈ,
ਉਰੇ ਹੈਗਾ ਬਟ ਘੱਟ ਆ। ਦੇਖੋ, ਆਪਣੇ ਪਿੰਡ ਨਹੀਂ ਆਏ ਮਿਲਣਾ ਆਏ।
ਬਹੁਤ ਘੱਟ ਆ। ਆ ਸਾਡੇ ਨਹੀਂ ਮਿਲਦਾ ਹੈਗਾ।
ਖਾਲੀ ਸ਼ਾਮਾਂ ਹੀ ਸ਼ਾਮਾਂ, ਜਿੱਥੇ ਮਰਜ਼ੀ ਬਹਿ ਜਾ ਕੇ।
ਸ਼ਾਮਾਂ ਹੀ ਸ਼ਾਮਾਂ ਮੰਡ ਮਾ ਕਹਾਂ ਫਿਰ ਡਾਕਰ ਆ ਜਾਂਦੀ, ਉੱਥੇ ਜਮਾ ਹੀ ਘੱਟ ਹੈ।
ਹਾਂ, ਉੱਥੇ ਜੰਮੀ ਘੱਟ ਆ।
ਇਹ ਕਿਹੜੇ ਹਿਸਾਬ ਨਾਲ ਜਾਂਦਾ ਲੱਭੂ ਮੇਰਾ ਹੈ।
ਆਦੇ ਆ ਹੁਣ ਮਾਰਦਾ ਇਹ ਆਦੇ।
ਇਹ ਲੱਭ ਲਿਆ ਇਹਨੇ, ਦੱਬ ਲੈਣਾ ਨੇੜੇ ਕਰਕੇ। ਇਹ ਹੋਵੇ ਫਰਕ ਤੇ ਟਾਇਰ ਮਾੜਾ ਮੋਟਾ ਇੱਧਰ ਉੱਧਰ, ਕੋਈ ਚੱਕਰ ਹੀ ਨਹੀਂ ਫਿਰ ਤਾਂ।
ਹਾਂ, ਫੇਰ ਕੋਈ ਚੱਕਰ ਅੱਧਾ ਬੰਦਾ ਅੱਖਾਂ ਵਿੱਚ ਘਮਾਈ ਜਾਂਦਾ ਵੀ ਬਹੁਤ ਜਗ੍ਹਾ ਏ।
ਹਾਂ, ਇਹ ਤਾਂ ਅੱਖਾਂ ਮੀਚੇ ਘਮਾਈ ਜਾਂਦਾ, ਇਹ ਨਹੀਂ ਚੱਕਰ ਹੈਗਾ। ਕਿ ਜਾਂ ਬੀਜਣਾ ਹੈ ਸਿਆੜ ਮਾ ਸਿਆੜ ਸੱਟ ਕੇ ਬੀਜੇ।
ਐਗਰੀਜ਼ੋਨ ਕੰਪਨੀ ਵਧੀਆ ਐਗਰੀਜ਼ੋਨ ਦੀ ਭਾਈ ਇਹ।
ਐਗਰੀ ਦੀ ਵਧੀਆ ਕੰਪਨੀ ਹੈ, ਕੰਪਨੀ ਵਧੀਆ ਹੈ।
ਐਗਰੀਜ਼ੋਨ ਇੱਕ ਨੰਬਰ ਜੀ, ਇੱਕ ਨੰਬਰ ਚੀਜ਼ ਐਗਰੀਜ਼ੋਨ ਵਾਲੀ।
ਇਹ ਲੋਡ ਲਾੜ ਤਾਂ ਨਹੀਂ ਦਿੰਦਾ ਹੁਣ ਟਰੈਕਟਰ ਨੂੰ ਇੰਨਾ ਯਾਰ, ਤੇਰੇ ਉੱਤੇ ਪੱਤੀਆਂ ਘੱਟੇ ਇਹਨੂੰ ਹਨਾ,
ਲੋਡ ਦਾ ਕਿਆ, ਚੁੱਪਚਾਪ ਚੱਲਦਾ ਉਹ।
ਆਰਾਮ ਨਾਲ ਚੱਲਦਾ।
ਇਹਨੂੰ ਕਿਆ ਲੋਡ ਲੈਣਾ ਹੁਣ?
ਚੱਲ ਇਹਦਾ ਟਰੈਕਟਰ ਬੜਾ ਛੋਟਾ, ਟਰੈਕਟਰ ਵੀ ਲੋਡ ਲੈ ਸਕਦਾ ਇਹਨੂੰ ਤਾਂ ਹਨਾ।
ਨਹੀਂ, ਨਹੀਂ ਹੱਦ ਲੋਡ। ਨਹੀਂ ਨਹੀਂ ਨਹੀਂ,
ਹਾਂ,
ਪੀਟੀਓ ਵਧੀਆ ਹੋਵੇ ਕਿੱਥੇ ਲੋਡ ਰਹਿੰਦਾ। ਉਹ ਆ ਛੋਟੇ ਟਰੈਕਟਰ ਰੂਟਾਵੀਟਰ ਨਹੀਂ ਚਲਾਉਂਦੇ ਹੈਗੇ।
ਠੀਕ ਆ। ਹੋਰ ਕੀ ਬਾ ਹੁਣ ਲੈ ਕੇ ਆਉਂਗੇ ਭਾਈ, ਹੁਣ ਲੈ ਕੇ ਆਉਣਾ ਦਾ।
ਹੁਣ 7 ਫੁੱਟ ਰੂਟਾਵੀਟਰ ਹੈ।
ਹੁਣ ਸਾਡੀ ਬਿਜਾਈ ਹੈ ਨੇੜੇ, ਹੁਣ ਨਹੀਂ ਲੈ ਕੇ ਆਉਣਾ ਅਸੀਂ।
ਹੁਣ ਨਹੀਂ, ਹੁਣ 2 ਸਾਲ ਮੰਨ ਲਾ ਵੀ ਇਹੀ ਕਹਿਣਾ ਚੱਲਣਾ।
ਹੁਣ ਸਾਡੀ 2 ਸਾਲ ਬਿਜਾਈ ਚੱਲੂਗੀ 30 40 ਸਾਲ, ਅਗਾਂਹ ਨੂੰ ਜਿਹੜੀ ਬਿਜਾਈ ਹੋਣੀ 30 ਵਾਲੀ ਹੋਣੀ ਹੈ।
ਹਾਂ, ਗਾਂ ਤੇ ਹੋਣੀ ਆ। ਹੁਣ ਜਿਹੜੀ ਹੁਣ ਹੋ ਗਈ ਆ, 2 ਸਾਲ ਆ ਗਏ ਨੇ ਭਾਈ ਆ, ਸਿੱਧੀ ਜੀ ਗੱਲ।
ਹਾਂ, ਉਹਦੇ ਬਾਅਦ ਸਾਡੀ ਇਸੇ ਲਿਆਉਣਾ ਹੀ ਲਿਆਉਣਾ, ਫੇਰ ਲਿਆਉਣਾ ਹੀ ਲਿਆਉਣਾ ਹੈ।
2 ਸਾਲ ਦੇ ਬਾਅਦ ਸਾਡਾ ਸਰਕਲ ਚੇਂਜ ਹੋਣਾ, ਫਿਰ ਇਹ ਸ਼ਾਇਦ ਟਕਨੀ ਹੋਰ ਟਕਨੀਕ ਵਧੀਆ ਆ ਜਾਵੇ। 2 ਸਾਲ ਟਾਈਮ ਬਹੁਤ ਹੁੰਦਾ
ਹਾਂ, ਜਾਂ ਤਾਂ ਉਹ ਵਧੀਆ ਸਾਦੀ ਹੈ।
ਵੀ ਫੇਰ ਲਿਆਉਂਗੇ ਦੇਖ ਕੇ।
ਹਾਂ, ਹੁਣ ਸਾਡੀ ਤਰਫਾਲੀ ਚੱਲੂਗੀ ਹਲੇ, ਹੱਥ ਵਾਲੀ ਹਲੇ
ਇੱਕ ਨੰਬਰ ਚੀਜ਼ ਹੈ ਜੀ ਉਹ, ਕੁਛ ਨਹੀਂ ਖਾਂਦੀ ਹੈਗੀ, ਨਾ ਤੇਲ ਖਾਂਦੀ ਹੈ ਉਹ, ਬਸ ਬੰਦੇ ਦੀ ਜਾਨੇ ਖਾਂਦੀ ਹੈ।
ਉਹ ਹੱਥ ਵਾਲੀ ਚੱਲੂਗੀ ਹਲੇ, ਨਾ ਤੇਲ ਖਾਂਦੀ ਹੈ ਨਾ ਕੁਛ। ਹਾਂ, ਉਹ ਹੱਥ ਵਾਲੀ ਚੱਲੂਗੀ ਹਲੇ ਸਾਡੀ ਇਸੋ।
ਉਹ ਤਾਂ ਸਾਰਾ ਵਧੀਆ ਚੀਜ਼ ਹੈ ਉਹਦਾ।
ਹਾਂ, ਜਿਹੜੀ ਕਿ ਜਿਹੜੀ ਹੁਣ ਅਸੀਂ ਗਾਂ ਨੂੰ ਬਿਜਾਈ ਕਰਨੀ, ਉਹ 30 ਵਾਲੀ ਕਰਨੀ ਆ, ਸਾਰੀ 30 ਵਾਲੀ ਕਰਨੀ ਆ ਫਿਰ।
ਸਾਰੀ 30 ਵਾਲੀ। ਹਾਂ, ਜਿੰਨੇ ਵੀ ਆਪਣੇ ਨਾਲ ਦੇ ਬੰਦੇ ਸਾਰੇ 30 ਕਰਾਉਣੀ ਆ, ਤਾਂ ਹੀ ਫਾਇਦਾ ਲਿਆ ਕੇ।
ਠੀਕ ਨੀ ਗੱਲ? ਬਸ। ਬਸ ਫਿਰ ਸਾਰਾ ਤਾਂ ਹੀ ਫਾਇਦਾ ਹੈ।
ਸਭ ਦਾ ਕੰਮ ਹੋਊਗਾ ਤਾਂ ਹੀ ਫਾਇਦਾ ਹੋਊਗਾ। ਹਾਂ,
ਚੱਲ ਮੈਂ ਵੀ ਬੱਕੀ ਨੂੰ
ਜੇ ਕਿਤੇ ਆਪਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਨਾ ਇਹ ਚੀਜ਼ ਜਿਹੜੀ ਹੋਮ ਬਜਾਈ ਹੋਈ ਆ।
ਹਾਂ ਆਓ ਕਰਦੇ ਨਹੀਂ ਤੀ ਜਿੱਦਾਂ ਹੁਣ 4 ਕਿੱਲੇ ਉਹ ਬੀਜੇ ਆਪਾਂ ਨੇ, ਤੈ ਬੀਜੇ ਆ, ਫੇਰ ਸਾਰੀ ਹੋਈ ਗਈ ਤੀ।
ਹਾਂ, ਹੁਣ ਹੋਰ ਕਿਆ, 2.5 ਕਿੱਲੇ ਮੈਂ ਬੀਜੇ ਹੁਣ, ਸਾਰੀ ਨੇੜੇ ਬਜਾਈ ਆ ਉਹ।
ਹੋਰ ਕਿਆ, ਫਿਰ 30 ਵਾਲੀ ਕਰਨੀ ਸੀ ਅਸੀਂ, 30 ਵਾਲੀ ਬਿਜਾਈ ਕਰਨੀ ਸੀ।
ਹਾਂ, ਉਹ ਜਿਹੜੀ 2-3 ਹਜ਼ਾਰ ਦੀ ਸੀ ਉਹ ਲਿਆਂਦੀ ਆ ਤਰਫਾਲੀ ਵੀ ਉਹਦਾ ਪੈਸੇ ਪੂਰੇ ਕਰਨੇ ਸੀ।
ਹਾਂ, ਹੋਰ ਕਿਆ, ਬਾ ਉਹਦੇ ਹੋ ਜਾਂਦੇ।
ਉਹਦਾ ਜੇ ਪੈਸੇ ਪੂਰੇ ਹੋ ਗਏ ਮੈਂ 50 ਸਾਲੇ ਇਹ ਤਰਫਾਲੀ ਲੈਂਦੀ ਆਪਾਂ ਨੇ।
ਉਹਦੇ ਤਾਂ ਹੋ ਗਏ, ਕਿੰਨੇ ਦੇ ਕਟਾਈਆਂ ਕਰਤੇ ਉਹਦੇ ਨਾਲ।
ਤਿੰਨ ਚਾਰ ਕਟਾਈਆਂ ਕਰਤੀਆਂ।
ਬਈਏ ਨੂੰ ਪੈਸਾ ਸੀ ਕਿਹੜਾ ਦਿੱਤਾ, ਆਵੇ ਫੇਰੀ ਹੈ ਫੇਰ।
ਹੋਰ ਕਿਆ, ਆਵੇ ਫੇਰੀ ਆ।
ਆਪੇ ਫੇਰੀ ਹੈ।
ਉਹ ਵੀ ਚੀਜ਼ ਮਾੜੀ ਨਹੀਂ, ਉਹ ਵਧੀਆ, ਉਹ ਵੀ ਚੀਜ਼ ਵਧੀਆ।
ਉਹ ਵੀ ਚੀਜ਼ ਵਧੀਆ ਹੈ। ਉਹ ਆਪਣੀ ਜਗ੍ਹਾ, ਇਹ ਆਪਣੀ ਜਗ੍ਹਾ, ਠੀਕ ਨਹੀਂ ਗੱਲ?
ਇਹ ਆਪਣੀ ਜਗ੍ਹਾ। ਹਾਂ, ਸਾਡੇ ਪਾਸ ਤਰਫਾਲੀਆਂ ਦੋਏ ਆ, ਜਿਹੜੀ ਚੱਲਣੀ ਆ ਬੀਜੜ ਚ ਉਹ ਵੀ ਹੈਗੀ ਆ, ਜਿਹੜੀ ਮੁੱਢੇ ਮੈਂ ਚੱਲਣੀ ਆ ਉਹ ਵੀ ਹੈਗੀ, ਦੋਏ ਹੈਗੀਆਂ।
ਹਾਂ, ਜਿਹੜੀ ਮੁੰਡੇ ਚੱਲਣੀ ਉਹ ਵੀ ਹੈਗੀ ਆ, ਦੋ ਹੈਗੀ ਆ। ਮੈਂ ਵੀ ਦੇਖਦਾ ਗੰਨੇ ਨੂੰ ਪਾਣੀ, ਉਹਨੂੰ ਪਾਣੀ ਲਾਉਣਾ ਮੱਕੀ ਨੂੰ, ਰੇਹ ਪਾਇਆ ਵਾ ਕੱਲ ਦਾ, ਅੱਜ ਲਾ ਦੇਣਾ ਪਾਣੀ।
ਇੱਕ ਬਾਈ ਬੰਦੇ ਦਾ ਫੋਨ ਆਇਆ ਤਾ ਮੈਨੂੰ, ਕਹਿੰਦਾ ਬਾਈ ਵੀ 60 ਦਿਨ ਦੀ ਮੱਕੀ ਕਹਿੰਦਾ ਬਾਈ ਬਹੁਤ ਬੜੀ ਹੋ ਜਾਂਦੀ ਆ।
ਹਾਂ ਅੱਛਾ,
ਕਹਿੰਦਾ ਬਈ ਤੁਸੀਂ ਰੇਹ ਜਿਹੜਾ ਪਾਉਂਦੇ ਆ ਵੀ ਪਾਣੀ ਮੇ ਛੱਡ ਕੇ ਪਾਓ। ਹੁਣ ਮੇਰੀ ਸੁਣ ਗੱਲ ਵੀ ਆਪਣੇ ਇਲਾਕੇ ਮੈਂ ਜਿੰਨੀ ਵੀ ਹੈਗੀਆਂ ਹੋਈ ਵੀ ਆ, ਸਭ ਇਹੋ ਜਿਹੀਆਂ ਹੀ ਸਾਡੇ ਤਾਂ।
ਦੇਖ ਲੈਂਦੇ ਉਹ ਵੀ ਸਭ ਇਹੀ ਹੀ ਹੈ ਸਾਰੇ ਜੀ, ਚਾਹੇ ਸਾਡਾ ਚੱਲ ਗੰਨਾ ਮੁੰਡੇ ਵਾਲਾ ਏ, ਜਿਹੜੇ ਆਲੂ ਵਾਲੇ ਉਹ ਵੀ ਇਹਦੇ ਮੁਕਾਬਲੇ 'ਚ ਆ, ਨਾਲ ਦੀ ਬੀਜੀ ਵੀ।
ਹਾਂ, ਆਪਣੇ ਹੋ ਗਏ, ਆਪਣੀ ਬੀਜੀ ਦੀ ਆਪਾਂ ਨੇ 20 ਨੂੰ, 20 ਫਰਵਰੀ ਨੂੰ 8 ਦਿਨ ਹੋ ਗਏ, 30 ਦਿਨ ਆ ਗਏ, 38 ਦਿਨ।
ਹਾਂ ਹਾਂ ਹਾਂ
ਅੱਜ ਕਿੰਨੀ ਤਰੀਕ ਹੋ ਗਈ ਤੇਰੀ?
ਹਾਂ, ਅੱਜ ਹੋ ਗਈ 5 6।
4 6 ਹੋ ਗਈ ਅੱਜ, 8 44 ਦਿਨ ਹੋ ਗਏ, ਯਾਨੀ ਕਿ ਆਪਾਂ 44 ਦਿਨ ਦੀ ਮੱਕੀ ਆ
ਹਾਂ ਹਾਂ, ਹੁਣ ਵੱਧਦੀ ਵੀ ਹੋਣੀ ਆ ਯਾਰ, ਹੁਣ ਵੱਧਦੀ, ਹੁਣ ਮੱਕੀ ਬਹੁਤ ਉੱਠਦੀ ਆ ਹੁਣ, ਜਾਂ ਠੰਡ ਵੀ ਥੀ ਜਦ 10 ਦਿਨ ਦਾ ਮੌਸਮ ਦਾ ਫਰਕ ਪੈ ਜਾਂਦਾ, 10-12 ਦਿਨ ਦਾ, ਠੰਡ ਦਾ ਫਰਕ 100 ਹੈਗਾ ਫੇਰ।
ਉਹ ਵੀ। ਹੈਂ, ਆ ਮੌਸਮ ਦਾ ਹੀ ਫਰਕ ਆ। ਐ ਵਾਰ ਨਹੀਂ, ਐ ਵਾਰ ਉਦੋਂ ਹੀ ਫਰਕ ਆ ਮੌਸਮ ਦਾ, ਮੌਸਮ ਥੋੜਾ ਜਿਹਾ ਲੇਟ ਆ।
ਹਾਂ, ਫਰਕ ਹੈਗਾ ਬਾਈ। ਚਲੋ ਦੇਖੋ।
ਬਾਕੀ ਮੈਂ ਵੀ ਲਿਆ ਤਾਂ ਉੱਥੇ ਗੰਨੇ ਦੀ ਗਡਾਈ ਚ, ਔਰ ਦੂਆ ਜਿਹੜਾ ਹੈ ਨੀ ਜੱਗੂ ਵਾਲਾ, ਇਹ ਲਿਆਇਆ ਤਾਂ ਮੇਰੇ ਕੋਲ ਲੋਟ ਨਹੀਂ ਆਇਆ ਭਾਈ।
ਹਾਂ, ਰੂਟਾਵੀਟਰ ਜੱਗੂ ਵਾਲਾ। ਹਾਂ ਹਾਂ, ਕਿਆ ਬਾਹਰ ਜ਼ੋਰ ਜ਼ਿਆਦਾ ਹੁੰਦਾ ਹੈ?
ਨਹੀਂ, ਬੈਲੈਂਸ ਨਹੀਂ ਬਣਦਾ ਉਹਦਾ।
ਬੁੜਕਦਾ।
ਉਹ ਜਿਹੜਾ ਜ਼ਿਆਦਾ ਬੰਦੇ ਕੋਲ ਟਾਈਮ ਹੋਵੇ, ਜੇ ਹੁਣ ਉਹ ਚਲਾਉਂਦਾ ਬੰਦਾ, ਉਹਦਾ ਆਪਣਾ ਉਹਦਾ ਹੱਥ ਖੁੱਲਿਆ ਵਾ,
ਹਾਂ ਹਾਂ ਹਾਂ,
ਮੇਰਾ ਨਹੀਂ ਖੁੱਲਿਆ। ਮੈਂ ਉਹਦਾ ਉਹ ਮੈਂ ਕਹਿੰਦਾ ਬਹੁਤ ਵਧੀਆ ਚੀਜ਼ ਆ ਬਾਈ ਉਹ, ਛੇਤੀ ਕੰਮ ਨਾ ਜੇ ਛੇਤੀ ਕੰਮ ਕਰਦੀ ਆ ਉਹ, ਜਿੱਡਾ ਮਰਜ਼ੀ ਕੈੜਾ ਖੇਤ ਆ, ਆਰਾਮ ਕੇ ਪੱਟ ਦਿੰਦੀ ਆ।
ਉਹ ਸਾਡਾ ਹਾਲੇ ਹੱਥ ਵਾਲੀ ਵੀ ਖੁੱਲਿਆ ਪਿਆ, ਹੱਥ ਵਾਲੀ ਵੀ ਖੁੱਲਿਆ ਪਿਆ। ਹੋਰ ਹਾਂ, ਹੁਣ 4 ਕਿੱਲੇ ਬਸ ਉਹੀ ਛੱਡਣੀ ਆ ਹੁਣ, ਉਹੀ ਚੱਲਣੀ ਆ ਹੁਣ ਉੱਤੇ।
ਉਹੀ ਚੱਲਣਾ ਹੁਣ ਜਿਹੜੇ ਕਣਕ ਵਾਲਾ ਗੰਨਾ ਉਹਦੀ ਵੀ ਤੋਈ ਫੇਰ ਦੇਣੀ, ਪਟਾਈ ਕਰ ਦਿੰਦੇ ਹੇਠਾਂ ਤੇ ਪਵਾ ਕੇ ਨਾ ਵੀ ਆਹ ਜਦੋਂ ਸਾਰੀ ਬਾਹਰ ਕੱਢ ਦੇਣੀ ਆ।
ਉਹਦੇ ਉਹੀ ਕਰਵਾ ਲਈ। ਨਾ ਨਾ ਠੀਕ ਹੈ। ਹਾਂ ਠੀਕ ਹੈ।
ਕਾਲਾ ਪਾਣੀ ਫਿਰ ਉਹਨੂੰ
ਮੈਂ ਪਾਣੀ ਮੈਂ ਚੱਲਿਆ, ਮੈਂ ਲਾਉਣ, ਲਾਈਟ ਆ ਗਈ, ਮੱਕੀ ਨੂੰ ਪਾਣੀ ਲਾ ਦੇਵਾਂ, ਉੱਥੇ ਰੇਹ ਸਿੱਟ ਦੇਵਾਂ ਵਿੱਚ ਉਹਦੇ, ਦੇਖ ਲੈਂਦੇ ਉਨੀ ਕੁ ਨੂੰ ਥੋੜੀ ਬਿਸਵੇ ਇੱਕ ਜਗ੍ਹਾ ਮੈਂ ਦੇਖ ਲੈਂਦਾ, ਦੇਖਦਾ ਛਿੱਟਾ ਦੇ ਕੇ ਪਾਣੀ ਨਾ ਭਰ ਦੇਣੀ ਮੈਂ, ਛਿੱਟਾ ਹੀ ਹੋਈ ਹੋਊਗੀ, ਇੱਕੇ ਗੱਲ ਹੋਊਗੀ ਛਿੱਟਾ
ਚੱਲ ਇੱਕ ਹਾਂ ਟਰਾਈ ਕਰ ਲੈ ਉਹ ਪਰ ਜਿਹੜੀ ਉੱਪਰ ਆਪਣੀ ਉਹ ਪਰ ਦੇਖਣੇ ਪਾ ਕੇ ਨਾ ਛਿੱਟਾ ਪਾਣੀ ਲਾ ਕੇ ਫੇਰ ਵਿੱਚ ਛਿੱਟਦੀ ਕਿ ਨਹੀਂ,
ਪਹਿਲਾਂ ਛਿੱਟਾ ਫਿਰ ਹੁੰਦਾ ਤਾਂ ਫਾਇਦਾ ਆਪਦਾ।
ਇਕੱਠੇ ਹੋਊਗਾ ਇੱਕ ਜਿਹਾ ਯੂਰੀਆ।
ਸਿਆੜਾਂ 'ਚ ਘੇਰ ਦੇਣਾ ਮੈਂ, ਆਏ ਸਿਆੜਾਂ 'ਚ ਘੇਰ ਦੇਣਾ ਹੇਠਾਂ ਹੇਠਾਂ ਗੱਬਲੀ ਖਾਲ 'ਚ।
ਬਸ ਠੀਕ ਆ, ਪਾਣੀ ਐਂਡ ਚ ਲਾਈ ਫੇਰ ਇਹਨੂੰ ਬਸ ਚੱਲ ਆਜੂ ਪਤਾ ਨਾਲੇ ਇਹ ਵੀ ਤਰੀਕਾ।
ਹਾਂ, ਉਹਨਾਂ 2 ਮਿੰਟ ਬਾਅਦ ਖੁੱਲ ਜਾਂਦਾ ਯੂਰੀਆ ਤਾਂ। ਆਹੋ, ਦੇਖਦਾ ਕਿਆ ਬਣਦਾ, ਠੀਕ ਨੀ?
ਆਹੋ।
ਉਹ ਆ ਜੀ ਬਾਬਾ ਚੱਲਿਆ ਉੱਥੇ ਨੂੰ ਆਹੀ ਕੁੱਟ ਕੇ ਆ
ਲੋ ਬਾਈ ਜੀ, ਪਹੁੰਚ ਗਏ ਮੱਕੀ ਕੋਲ। ਪਾਣੀ ਲਗਭਗ ਲਾਤਾ ਸਾਰਾ। ਆ ਮਿਲੋ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਾਰਾ ਪਾਣੀ ਲਾਤਾ।
ਕਿੱਥੇ ਜਾਵਾਂਗੇ ਭੱਜ ਕੇ?
ਕਿੱਥੇ ਜਾਵਾਂਗੇ? ਆ ਰਹਿ ਗਿਆ ਬਾਈ ਇੱਕ। ਉਹ ਪਤਾ ਨਹੀਂ ਬਈ ਕਿਹੜੀ ਦੁਨੀਆ 'ਮਾ ਬਹਿਸ ਚੱਲਦੀ ਪੂਰੀ।
ਇਹ ਪਤਾ ਨਹੀਂ ਕਿਹੜੇ ਵੋਟਾਂ 'ਚ ਤਾਂ ਨਹੀਂ ਖੜਨ ਲੱਗੇ ਇਹ।
ਹੈਂ?
ਵੋਟਾਂ 'ਚ ਤਾਂ ਨਹੀਂ ਖੜਨ ਲੱਗੇ।
ਹਾਂ।
ਮਹਾ ਮੱਕੀ ਆ, ਉੱਥੇ ਬੈਠੇ ਤੇ ਐਂ ਲੱਗਦਾ ਵੀ ਸਭ ਧਰਤੀ ਲਕੋਈ ਖੜੀ ਐ।
ਮੈਂ ਬੈਠਾ ਨਾ ਤੂੰ ਅੱਧੇ ਸਮਾਨ ਚ।
ਜਦ ਉੱਪਰ ਤੇ ਦੇਖਦੇ ਫਿਰ ਐਂ ਲੱਗੀ ਜਾਂਦਾ ਵੀ ਕੁਛ ਨਹੀਂ ਹੈਗਾ ਕੰਮ।
ਖੜਾ ਵੀ ਦੇਖ ਲੈ ਕਿੱਥੇ ਆ।
ਕੱਲਾ ਕੱਲਾ ਦਾਣਾ ਦਾ ਹੋਇਆ ਵਾ, ਹੁਣ ਤੈਨੂੰ ਹੋ ਕੇ ਚਾਹੀਦਾ। ਓ
ਇਹ 28 ਤਰੀਕ 21 21 ਫਰਵਰੀ ਦੀ ਬੀਜੀ ਵੀ ਆ, 23 ਦੀ।
ਬੀਬੀ ਨੂੰ
ਨਹੀਂ ਨਹੀਂ, 21 ਨੂੰ, 21 22 ਦੀ ਆ,
ਸ਼ਰਤ ਲਾਉਣੀ ਮੇਰੇ ਨਾਲ।
ਯਾਰ ਮੇਰੀ ਗੱਲ ਸੁਣ ਲੈ, ਇੱਕ ਜਿਹੜੀ ਆਪਣੇ ਨਾਲ ਮੱਕੀ ਬੀਜ ਹੋਈ ਹੈ,
20 ਦੀ ਆ। ਹਾਂ, ਇੱਕ ਦਿਨ ਵੀਡੀਓ ਲੇਟ ਆ।
ਹਾਂ,
ਇਹਦੇ ਉੱਪਰ ਨੂੰ ਕੋਈ ਮੱਕੀ ਨਹੀਂ ਹੈਗੀ, ਇਹੀ ਸਭ ਬਰਾਬਰ ਆ।
ਬਰਾਬਰ ਆ ਮੱਕੀ ਇਹ ਵਧੀਆ।
ਮੈਂ ਸਾਰੇ ਖੇਤਾਂ 'ਮ ਦੇਖ
ਚੱਲ ਉਹ ਵੀ ਪ੍ਰਯੋਗ ਕਰ ਲੈ ਫਿਰ ਤਾਂ ਉਹ ਵੀ।
ਉਹ ਕਰਤਾ ਉਹਦੇ ਮੈਂ ਕਰਤਾ ਉਹ ਕਿਆ ਛਿੱਟੇ ਵਾਲਾ।
ਚੱਲ ਦੇਖ ਲੈਂਦੇ ਆ ਉਹ ਵੀ ਫਿਰ ਪ੍ਰਯੋਗ। ਆ ਜ਼ਰੂਰੀ ਆ ਹੁਣ ਕਿਸੇ ਨੇ ਕਿਹਾ ਤਾਂ ਦੇਖ ਲਓ, ਸਾਰੇ ਮਨਾ ਕਰੋ, ਠੀਕ ਨਹੀਂ ਗੱਲ?
ਹੁਣ ਦੇਖ,
ਆਪਾਂ ਨੂੰ ਨਤੀਜਾ ਪਤਾ ਹੋ ਜਾਂਦਾ।
ਇੱਕ ਤਾਂ ਸੜਕ ਬਹੁਤ ਚੱਲਦੀ ਆ ਇਹ, 2 ਮਿੰਟ ਵੀ ਨਹੀਂ ਖੜਦਾ।
ਸੁਣੋ ਸਭ ਦੀ, ਕਰੋ ਆਪਣੇ ਮਨ ਦੀ, ਤਜਰਬਾ ਜ਼ਰੂਰ ਕਰ ਲੈਣਾ ਚਾਹੀਦਾ ਮਾੜੀ ਜਗ੍ਹਾ ਪਰ, ਹੈ ਕਿ ਨਹੀਂ?
ਹਾਂ ਹਾਂ, ਲੋਟ ਆ ਗਿਆ ਤਾਂ ਫਿਰ ਸਾਰੇ ਪਰ
ਤੇ ਹੁਣ ਤਜਰਬਾ ਹਰੇਕ ਦਾ ਆਪਣਾ ਆਪਣਾ, ਜੇ ਤੂੰ ਹਰੇਕ ਦਾ ਮੰਨੀ ਜਾਊਂਗਾ ਫਿਰ ਘਾਟੇ 'ਚ ਰਹਿੰਦਾ ਕੰਮ।
ਨਾ
ਆਪਣਾ ਆਪਣਾ ਦੇਖੋ, ਦੇਖੇ ਮੰਨੋ ਸਹੀ, ਜਿੱਥੇ ਵੀ ਪਤਾ ਲੱਗਦਾ ਉਹਨੂੰ, ਦੇਖੋ ਵੀ ਮੈਨੂੰ ਲੋਟ ਲੱਗਦਾ ਕਿ ਨਹੀਂ ਲੱਗਦਾ।
ਮੰਨੋ ਸਹੀ, ਚਲੋ। ਹਾਂ, ਨੌਲੇਜ ਸ਼ੇਅਰ ਕਰਨ ਵਾਲੀ ਬਹੁਤ ਵਾਧੀ ਹੁੰਦੀ ਆ।
ਹਾਂ
ਹੁਣ ਜੇ ਲੋਟ ਆਇਆ ਆਪਾਂ ਨੇ ਅਗਲੇ ਪਾਣੀ ਲਾ ਲੈਣਾ।
ਉਹੀ ਕਹਿਣਾ ਤੈਨੂੰ ਵੀ ਸੁਣੋ ਸਭ ਦੀ, ਇੱਕ ਵਾਰ ਆਪਣਾ ਤਜਰਬਾ ਕਰਕੇ ਦੇਖੋ ਵੀ ਕਿਹੜੇ ਬੰਦੇ ਨੇ ਕਿਵੇਂ ਕਿਹਾ।
ਬਸ ਵੀ ਇਹ ਗੰਨੇ ਨੂੰ ਪਾਣੀ, ਇਹ ਗੰਨੇ ਨੂੰ ਪਾਣੀ ਨਹੀਂ ਲਾਉਣਾ।
ਜ਼ਿਆਦਾ ਜਗ੍ਹਾ ਪਰ ਨਹੀਂ, ਘੱਟ ਪਰ।
ਇਹ ਦੋ ਨਹੀਂ ਜ਼ਿਆਦਾ ਮਾੜਾ ਮੋਟਾ ਚੋਂਦਾ ਪੈਂਦਾ, ਮਾੜਾ ਮੋਟਾ ਵਾ ਭਰ ਜਾਂਦੀ ਮਸ਼ੀਨ।
ਹੁਣ ਗੁੜਤਾ ਕੱਲ ਅਸੀਂ ਗੱਡਤਾ ਗੁੜਤਾ ਕੱਲ ਦੇਖਤਾ ਕੱਖ ਹੈ ਕਿਤੇ।
ਆ ਕੂਲਰ ਲਾਇਆ ਤਾਂ ਹਰਾ ਉੱਕਣੀ ਖੜਾ ਹੈ।
ਕਾਹਦਾ ਗੁੱਡਿਆ ਇਹ?
ਹਾਂ,
ਆਹ ਕੂਲਰ ਲਾਇਆ
ਕਾਹਦਾ ਗੁੱਡਿਆ
ਇਹ ਅਸੀਂ ਕੋਹਲੀ ਨਾਲ ਕੁੱਤਾ।
ਸਾਰਾ ਹੀ
ਹਾਂ, ਛੱਡਦੇ ਆ ਕਿਤੇ ਭਈਏ ਰੱਖੇ ਮੈਂ ਤੇ ਵਰਦੋ ਨਾਲ।
ਤੇਰਾ ਬਗਾਈ ਕੰਮ ਬੰਦੇ ਦੇਖ ਕੇ ਰਿਹਾ ਕੰਮ ਆ ਗਿਆ, ਹੁਣ ਤਾਂ ਬੰਦੇ ਰੱਖਣੇ ਪੈਂਦੇ ਆ, ਠੀਕ ਨਹੀਂ ਗੱਲ? ਤੇ ਜੇ ਉਈਆਂ ਵਧੀਆ ਰੱਖਿਆ ਹੁੰਦਾ ਬੰਦਾ ਪਾਗਲ ਹੋ ਜੂਗਾ ਦੁਕਾਨ ਤੇ ਦਾ ਕੰਮ ਫੁਰਤ ਨਹੀਂ ਆਉਣਾ ਹੈਗਾ, ਠੀਕ ਨਹੀਂ ਗੱਲ?
ਹੂੰ।
ਹਾਂ ਫੇਰ ਨਹੀਂ ਤਾਂ ਫੁਰਤ ਕਿਹੜੀ
ਤੇ ਕਿੰਨੇ ਦਿਨ ਦੀ ਹੋ ਗਈ ਹੁਣ?
44 45 ਦਿਨ ਦੀ ਆ।
20 ਤਰੀਕ ਦੀ ਲੱਗੀ ਹੋਈ ਆ, ਅੱਜ 6 ਤਰੀਕ ਹੋ ਗਈ।
ਇਹਨੂੰ ਕੱਲ ਨੂੰ
ਮਾਰਚ ਸਾਰੀ ਹੋ ਗਈ 31 ਤੱਕ, 10 ਦਿਨ ਹੋ 41 6 47 ਦਿਨ ਹੋ ਗਏ।
30 36 8 44 ਯਾਰ, ਕਿਆ ਹੋ ਗਿਆ ਤੁਹਾਨੂੰ ਯਾਰ?
60 ਦਿਨ ਦੀ ਵੱਢ ਹੋ ਜਾਣੀ ਇਹ।
ਕਾਤੇ 31 ਦਾ ਮਾਰਚ ਰੱਖ ਲੈ, 20 ਤੇ 10 ਉਹ ਪਾ ਦੇ, ਕਿੰਨਾ ਹੋ ਗਿਆ?
ਹਾਂ, ਕਿਹੜੇ 10, ਕਿਹੜੇ 10, ਕਿਹੜੇ 10 ਪਾਵਾਂ?
41। ਹਾਂ, 28 ਦਾ ਤਾਂ 29 ਦਾ ਤਾਂ ਇਹ
ਚਾਚੇ ਕਿੱਥੇ ਭਰਾ ਗਈ ਇਹ?
45 45 ਆ, 46 ਲਾ ਲਾ ਯਾਰ, ਚੱਲ।
9 9 ਪਾ, 46 ਦਿਨ ਹੋ ਗਏ। 46 ਦਿਨ, ਚੱਲ ਇੱਕ ਦਿਨ ਮੈਂ ਵੱਧ ਦੱਸਤਾ।
ਜਾ ਗਿਆ ਦਿਨ ਅੱਜ ਵਾਲਾ ਤਾਂ।
ਹਾਂ,
ਉਹ ਬਾਈ 47 ਹੋ ਯਾਰ।
ਉਹ 47 ਉਹ ਦਿਨ ਗਿਆ ਅੱਜ ਵਾਲਾ ਆ ਗਿਆ ਤੈਨੂੰ 50 ਦਾ ਸੂਟ
ਬਸ ਠੀਕ ਹੈ, 47 ਹੈ ਬਾਈ। ਇਹਨਾਂ 6 ਗਿਣਿਆ ਅੱਜ ਦਿਨ, ਕਿੰਨੇ ਗਿਣ ਲਿਆ ਇਹਨੇ?
ਆ ਗਿਣ ਲੈ ਇਹਦੇ।
ਮੈਂ ਗਿਣਿਆ ਅੱਜ ਮੈਂ।
ਹਾਂ
60 60 ਦਿਨ ਦੀ ਕਿ ਹੋ ਜਾਣੀ ਹੈ ਨਾ ਕਹਿਰ
ਤੇ 6 ਨਹੀਂ ਗਿਆ,
ਕੱਲ ਨੂੰ ਥੈਲੇ ਧੋਣੇ ਜਿੰਨੇ ਵੀ ਥੈਲੇ ਆ
ਮੈਨੂੰ ਨਹੀਂ ਪਤਾ ਬਾਈ, ਮੈਂ ਕਿਹੜੇ
ਹੋ ਜਾਣੀ।
ਉਹ ਧੋਣੇ ਦੀ ਕੱਢਣੇ ਜੋਗੀ
ਬਹੁਤ ਕਿਸਾਨ ਹਾਂ ਇਹਨਾਂ ਨਾਲ।
ਹਾਂ, ਬੈਠਣਾ ਬਿਠਾਉਣਾ ਗਿਆ ਇਹ।
ਉਹ ਪੈ ਗਿਆ, ਰਹਿ ਗਿਆ 13 ਦਿਨ ਰਹਿ ਗਏ।
ਉਹ ਬਾਈ ਇੱਥੇ ਜਾ ਕੇ ਤੇ ਮੱਕੀ ਨਹੀਂ ਖੜਦੀ ਹੁੰਦੀ।
ਚੱਲ 2-4 ਦਿਨ ਅੱਗੇ ਪਿੱਛੇ।
ਨਾ ਵਧਣਾ ਹੁਣ ਇਹ ਤੇਜ਼ ਆ।
ਹਾਂ।
ਹੁਣ ਇਹ ਪਾਇਆ ਇਹ ਚ।
ਰੇ ਪਾ ਕੇ ਕੇਰ ਕੀ ਪਾਣੀ ਲੱਗਣ ਲੱਗਿਆ।
ਹੁਣ ਤੇ ਜ਼ਿਆਦਾ ਕਰੀ ਦੇ।
ਹੁਣ ਪਰਸੋਂ, ਹੁਣ ਤਾਂ ਮੈਂ ਇਹਦੇ ਚ ਡੇਢ ਥੈਲਾ ਕੇਰਤਾ।
ਹੁਣ ਛਿੱਟਾ ਲਾਉਣਾ ਹੁਣ।
ਹੁਣ ਛਿੱਟਾ ਘੇਰਨਾ ਬਸ ਜੇ ਮੱਕੀ 'ਚ ਹੁਣ ਮਸ਼ੀਨ ਫਸਣ ਲੱਗ ਗਈ, ਮਸ਼ੀਨ ਫਸਣ ਲੱਗ ਗਈ ਹੁਣ ਵਿੱਚ।
ਦੋ ਦੋ ਤਰ੍ਹਾਂ ਛਿੱਟਾ। ਇਹਦਾ ਉੱਪਰ ਤੇ ਲੱਗਦੀ ਸਿੱਧੀ, ਵਿੱਚ ਵੜ ਵੜ ਕੇ ਦੇਖ ਇੱਥੇ। ਹੁਣ ਭਾਈ 5 ਫੁੱਟ ਉੱਚੇ ਖੜੇ ਆ।
ਨਾ ਮੱਕੀ ਯਾਰ, ਮੱਕੀ ਸਾਰੀ ਇੱਕ ਬੱਬ ਖੜੀ ਹੈ, ਜਾਮੀ ਵਧੀਆ।
ਹਾਂ,
ਮੈਂ ਗਰੋਥ ਭਰਾ ਹੁਣ।
ਉਹ ਬਾਈ 2 ਹਫ਼ਤੇ 'ਚ ਕਿੱਥੇ ਤੇ ਕਿੱਥੇ ਜਾਣਾ ਇਹਨੇ।
ਉਹ ਬਹੁਤ ਫਰਕ ਪੈਂਦਾ ਭਾਈ, ਦਿਨ ਦਿਨ ਪਰ ਦਿਨ ਫਰਕ ਪੈਂਦਾ।
ਮੈਂ ਜਾਣਾ 2 ਹਫ਼ਤੇ ਮੈਂ ਤਾਂ।
ਹੁਣ ਇਹਦਾ ਆਹ ਪਾਣੀ ਚਾਹੀਦਾ ਜਿਹੜਾ,
ਸੁੰਡੀ ਤੇ ਬਚਾਤੀ ਬਸ।
ਹਾਂ।
ਉਹ ਸੁੰਡੀ ਤੇ ਇਹ ਤਾਂ ਠਾਲ ਨਹੀਂ ਔਖੀ ਹੁੰਦੀ, ਇੱਕ ਵਾਰ ਉੱਠ ਲਈ ਫੇਰ ਨਹੀਂ ਖੜਦੀ, ਉਹ ਤਾਂ ਛਾਲਾ
ਪਾਣੀ ਲੱਗੀ ਜਾਣਾ।
ਮੈਂ ਉਹੀ ਕਹਿਣਾ ਮੈਂ ਤੈਨੂੰ ਵੀ ਇੱਥੇ ਇਹ ਚੀਜ਼ ਦਾ ਨਹੀਂ ਪਤਾ ਲੱਗਦਾ ਹੁੰਦਾ ਨਾ ਚਰੀ ਕੋਈ ਚੀਜ਼ ਆ ਇੱਥੇ ਆ ਗਈ ਜਦੋਂ ਬਸ ਉਸ ਤੋਂ ਬਾਅਦ ਨਹੀਂ ਪਤਾ ਲੱਗਦਾ ਉਹਦਾ ਕਿੱਥੇ ਗਈ ਉਹ।
ਮਾਰ ਜਾ। ਬਸ ਠੀਕ ਹੈ ਜੀ ਮਹਾਰਾਜ। ਚਰਨ ਕਿੱਥੇ ਤੁਹਾਡੇ?
ਬਾਜੀ ਬਸ ਜਾਣ ਕੇ ਖੋਲ ਕੇ ਆਏ ਮੈਂ ਨਾਲੇ ਆ।
ਆਹੋ, ਠੀਕ ਆ ਗੱਲ, ਠੀਕ ਆ ਗੱਲ।
ਆਹੋ।
ਹਾਂ
ਹੁਣ ਮੇਰੀ ਵੀ ਸੁਣ ਲੈ ਇੱਧਰ, ਮੇਰੀ 7 ਵਾਰੀ ਗੱਲ ਮੈਂ ਕਹਿਣ ਲੱਗਾ, ਮੇਰੀ ਸੁਣਦਾ ਨਹੀਂ ਕੋਈ।
ਟੇਕ ਲੈ ਮੱਥਾ। ਉਹ ਤੂੰ ਸੁਣਾ ਬਾਈ, ਲੈ ਕੈਮਰਾ ਫੋਕਸ ਹੀ ਭਰੇ ਲੈ ਚੱਲ।
40-50 ਟੋਟੇ ਪਏ ਯੂਰੀਏ ਦੇ।
ਹਾਂ
ਇਹਨੂੰ ਕਹਿੰਦਾ ਮੈਂ
ਹਾਂ।
ਹਾਂ,
ਵੀ ਕੱਲ ਨੂੰ ਇਹ ਗੰਨੇ ਨੂੰ ਪਾਣੀ ਛੱਡ ਦੇਣਾ, ਉਰੀ ਧੋ ਦੇਣੇ, ਫਿਰ ਬੱਲੀਆਂ ਬਣਾਈਏ।
ਜਮਾ ਕੇ ਤੇ ਭਰੇ ਹੋਏ ਪਏ। ਮੈਂ ਵੀ ਕਹਾਂ 40-50 ਥੈਲੇ ਕਹੀ ਜਾਂਦਾ।
ਹਾਂ, ਭਰੇ ਵੇ ਪਏ ਆ,
6 ਥੈਲੇ ਆ,
ਧੋ ਕੇ ਥੈਲੇ ਬੱਲੀਆਂ ਬਣਵਾਈਏ ਯਾਰ। ਓਏ ਲੇਟ ਹੁੰਦਾ ਕੰਮ ਬੱਲੀਆਂ ਦਾ
ਕੱਲ ਧੋ ਦੂੰਗੇ।
ਵੱਡਾ ਨਾ ਜੀ, ਗੱਲ ਹੋਈ ਪੂਰੀ।
ਹੈ।
ਅੱਛਾ ਵੀ ਜੂਰੀ ਵਾਲਾ ਪਾਣੀ ਇਹਨੇ ਲਾਉਣਾ।
ਉਹ ਜਿਹੜੇ ਧੋਣੇ ਥੈਲੇ ਇੱਥੇ ਪਾਣੀ ਲਾ ਦੇਣੇ, ਨਾਲੇ ਧੋ ਹੋ ਜੂਗੇ। ਧੋ ਨਹੀਂ ਹੋਏ ਹੁਣ ਥੈਲੇ।
ਥੈਲੇ ਜਿੰਨਾ ਅਸਰ ਕਰ ਦੇਣਾ ਉਹਨੇ, ਸਾਰੇ 50 ਥੈਲਿਆਂ ਨੇ।
ਹਾਂ ਹਾਂ, ਹਲੇ ਮੈਂ ਹੋਊਗਾ ਚਾਰ ਚਾਰ ਦਾਣੇ ਦਾ ਪੰਜ ਪੰਜ ਡਾਏ ਵਾਲੀ ਵੀ ਹੈ ਵਿੱਚ।
ਲੈ ਫਿਰ ਤਾਂ ਗੰਨਾ ਬੰਨਣ ਜੋਗਾ ਹੋ ਗਿਆ। ਆਹ ਤਾਂ ਲਈ ਦਾ
ਫਿਰ ਤਾਂ ਮਿੱਲ ਚੱਲਦਾ, ਬਣਾ ਦੋ ਇੱਧਰ ਹੋ ਗਏ।
ਆਹ ਪੂਲਰ ਦੀ ਦਬਾਅ ਦਬਾਅ ਰੱਖੀ ਮੈਂ, 5 ਦਿਨ ਬਾਅਦ ਗਿਆ, 5 ਦਿਨ ਪਾਉਂਦਾ ਰਿਹਾ।
ਮਿਲ। ਸਾਰੇ ਬੂਟੇ ਚੱਲ ਪਏ, ਇੱਕ ਬੂਟਾ ਸੁੱਕਿਆ ਦਾ ਹਮ
ਚਲਾਤਾ ਚਲਾਤਾ, ਉਹ ਲਾਤਾ ਨਵਾਂ
ਚਲਾਤਾ ਉਹ ਵੀ।
ਨਵਾਂ ਲਾਇਆ ਇਹਨੇ, ਹੁਣ ਦੇਖਦੇ ਆ ਕਿਸਮਤ ਦਾ ਚੱਲ ਲੱਗ ਹੈ।
ਨਾ। ਹੁਣ ਨਹੀਂ ਸੁੱਕਦਾ ਹੈਗਾ ਉਹ, ਨਹੀਂ ਸੁੱਕਦਾ, ਨਹੀਂ ਸੁੱਕਦਾ, ਨਹੀਂ ਸੁੱਕਦਾ।
ਪੂਰਾ ਸੁੱਕ ਜਾਣਾ।
ਚਲੋ ਠੀਕ ਹੈ ਜੀ, ਕੱਲ ਨੂੰ ਮਿਲਦੇ ਆ ਭਾਈ ਤੁਹਾਨੂੰ, ਛੁੱਟੀ ਹੈ।
ਹਾਂਜੀ, ਫਿਰ ਮਿਲਦੇ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।